ਬਾਹਰ ਭਾਰੀ ਮੀਂਹ ਪੈ ਰਿਹਾ ਹੈ। ਜੂਨ ਦਾ ਅੰਤਲਾ ਸਮਾਂ ਹੈ ਅਤੇ ਪੰਜਾਬ ਵਿੱਚ ਮਾਨਸੂਨ ਪੂਰੀ ਤਰ੍ਹਾਂ ਛਾ ਚੁੱਕਿਆ ਹੈ। ਸੜਕਾਂ ਤੇ ਪਾਣੀ ਖੜ੍ਹਾ ਹੈ। ਦਰੱਖਤਾਂ ਤੋਂ ਪਾਣੀ ਦੀਆਂ ਬੂੰਦਾਂ ਟਪਕ ਰਹੀਆਂ ਹਨ, ਜਿਨ੍ਹਾਂ ਦੀ ਆਵਾਜ਼ ਵੀ ਇੱਕ ਅਲੱਗ ਹੀ ਸਕੂਨ ਦੇ ਰਹੀ ਹੈ। ਮੀਂਹ ਦੇ ਇਸ ਧੁਨ ਵਿੱਚ ਮੈਨੂੰ ਆਪਣੇ ਬਚਪਨ ਦੀਆਂ ਯਾਦਾਂ ਤਾਜ਼ਾ ਹੋ ਗਈਆਂ। ਅਸੀਂ ਭੈਣ ਭਰਾ ਬਚਪਨ ਵਿੱਚ ਐਸੇ ਤਰ੍ਹਾਂ ਦੇ ਮੀਂਹ ਵਿੱਚ, ਖਾਸ ਕਰਕੇ ਜਦੋਂ ਛੱਲੀਆਂ ਦਾ ਮੌਸਮ ਹੁੰਦਾ ਸੀ, ਤਾਂ ਸੜਕ ਕਿਨਾਰੇ ਲੱਗੀਆਂ ਭੁੰਨੀਆਂ ਛੱਲੀਆਂ ਖਾਣ ਲਈ ਤਰਸਦੇ ਹੁੰਦੇ ਸਾਂ। ਉਦੋਂ ਪੈਸੇ ਘੱਟ ਹੁੰਦੇ ਸੀ, ਪਰ ਖਾਣ ਦੀ ਇੱਛਾ ਬਹੁਤ ਜ਼ਿਆਦਾ ਹੁੰਦੀ ਸੀ। ਕਮਲਜੀਤ, ਇੱਕ ਗੱਲ ਮੰਨੋਗੇ? ਮੈਂ ਅਚਾਨਕ ਪੁੱਛਿਆ। ਮੇਰੇ ਅੰਦਰ ਦੀ ਬੱਚੀ ਜਾਗ ਉੱਠੀ। ਹਾਂਜੀ ਬੋਲੋ, ਕੀ ਹੁਕਮ ਹੈ? ਅੱਜ ਤਾਂ ਤੁਹਾਡੀ ਹਰ ਮੰਗ ਪੂਰੀ ਹੋਵੇਗੀ, ਉਸਨੇ ਪਿਆਰ ਨਾਲ ਕਿਹਾ, ਮੇਰੇ ਵਾਲਾਂ ਨੂੰ ਸਹਿਲਾਉਂਦੇ ਹੋਏ। ਮੈਨੂੰ ਭੁੰਨੀਆਂ ਹੋਈਆਂ ਛੱਲੀਆਂ ਖਾਣੀਆਂ ਹਨ। ਉਹ ਪੰਜਾਬ ਦੀਆਂ ਸੜਕਾਂ ਕਿਨਾਰੇ ਵੇਚੀਆਂ ਜਾਣ ਵਾਲੀਆਂ ਛੱਲੀਆਂ, ਜਿਨ੍ਹਾਂ ਤੇ ਨਿੰਬੂ ਅਤੇ ਨਮਕ ਲੱਗਿਆ ਹੋਵੇ। ਅਸੀਂ ਅੱਗੇ ਵਧਦੇ ਗਏ। ਸੜਕ ਕਿਨਾਰੇ ਥੋੜ੍ਹੀ ਥੋੜ੍ਹੀ ਦੂਰ ਤੇ ਛੱਲੀਆਂ ਵੇਚਣ ਵਾਲੇ ਦਿਖਾਈ ਦੇ ਰਹੇ ਸਨ, ਜਿਨ੍ਹਾਂ ਨੇ ਛੋਟੀਆਂ ਜਿਹੀਆਂ ਤਰਪਾਲਾਂ ਜਾਂ ਟੁੱਟੀਆਂ ਫੁੱਟੀਆਂ ਛਤਰੀਆਂ ਨਾਲ ਮੀਂਹ ਤੋਂ ਬਚਾਅ ਕੀਤਾ ਸੀ। ਇਸ ਜਗ੍ਹਾ ਲੁਧਿਆਣਾ ਸ਼ਹਿਰ ਦੇ ਬਾਹਰੀ ਇਲਾਕੇ ਵਿੱਚ ਕਾਫੀ ਭੀੜ ਲੱਗੀ ਸੀ। ਮੀਂਹ ਤੋਂ ਬਚਣ ਲਈ ਲੋਕਾਂ ਨੇ ਛਤਰੀਆਂ ਤਾਣੀਆਂ ਸਨ ਅਤੇ ਭੁੰਨੀਆਂ ਛੱਲੀਆਂ ਦੀ ਖੁਸ਼ਬੂ ਹਵਾ ਦੇ ਵਿੱਚ ਘੁਲੀ ਸੀ। ਕਮਲਜੀਤ, ਇੱਥੇ ਰੋਕੋ, ਇੱਥੇ ਬਹੁਤ ਭੀੜ ਹੈ, ਜ਼ਰੂਰ ਇੱਥੋਂ ਸਵਾਦ ਮਿਲਦੀਆਂ ਹੋਣਗੀਆਂ। ਕਮਲਜੀਤ ਨੇ ਕਾਰ ਇੱਕ ਪਾਸੇ ਲਗਾ ਦਿੱਤੀ। ਅਸੀਂ ਦੋਵੇਂ ਕਾਰ ਤੋਂ ਉਤਰੇ। ਮੀਂਹ ਦੀਆਂ ਬੂੰਦਾਂ ਸਾਡੇ ਚਿਹਰੇ ਤੇ ਪੈ ਰਹੀਆਂ ਸਨ, ਪਰ ਉਸ ਦੀ ਠੰਡਕ ਇੱਕ ਅਜੀਬ ਜਿਹਾ ਸਕੂਨ ਦੇ ਰਹੀ ਸੀ। ਮੈਂ ਭੀੜ ਵਿੱਚੋਂ ਲੰਘ ਕੇ ਛੱਲੀਆਂ ਵਾਲੇ ਕੋਲ ਪਹੁੰਚੀ। ਉਹ ਇੱਕ ਪੁਰਾਣੇ ਜਿਹੇ ਗਿੱਲੇ ਅਤੇ ਫਟੇ ਕੋਟ ਦੇ ਵਿੱਚ ਲਪੇਟਿਆ ਹੋਇਆ ਸੀ ਅਤੇ ਉਸ ਦੇ ਹੱਥਾਂ ਦੇ ਵਿੱਚ ਇੱਕ ਜਾਲੀ ਸੀ, ਜਿਸ ਵਿੱਚ ਕੁਝ ਛੱਲੀਆਂ ਭੁੰਨ ਰਿਹਾ ਸੀ। ਉਸ ਦਾ ਚਿਹਰਾ ਮੀਂਹ ਅਤੇ ਧੂੰਏਂ ਕਾਰਨ ਕਾਲਾ ਅਤੇ ਧੁੰਦਲਾ ਲੱਗ ਰਿਹਾ ਸੀ। ਉਸ ਦੇ ਹੱਥ ਤੇ ਛਾਲੇ ਪਏ ਸਨ, ਜੋ ਉਸ ਦੀ ਸਖਤ ਮਿਹਨਤ ਦੀ ਗਵਾਹੀ ਦੇ ਰਹੇ ਹਨ। ਭਾਜੀ, ਦੋ ਛੱਲੀਆਂ ਦੇਣਾ, ਮੈਂ ਕਿਹਾ। ਮੇਰੀ ਨਜ਼ਰ ਉਸ ਦੇ ਥੱਕੇ ਹੋਏ ਹੱਥਾਂ ਤੇ ਸੀ। ਉਸਨੇ ਹੌਲੀ ਜਿਹੀ ਆਪਣਾ ਸਿਰ ਚੁੱਕਿਆ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇੱਕ ਪਲ ਲਈ ਮੇਰੇ ਸਾਹ ਰੁਕ ਗਏ। ਮੇਰੇ ਪੂਰੇ ਸਰੀਰ ਦੇ ਵਿੱਚ ਇੱਕ ਠੰਡੀ ਲਹਿਰ ਦੌੜ ਗਈ। ਅੱਖਾਂ ਦੇ ਵਿੱਚ ਹੰਝੂ ਭਰ ਉੱਠੇ, ਜਿਨ੍ਹਾਂ ਨੂੰ ਮੀਂਹ ਦਾ ਪਾਣੀ ਵੀ ਲੁਕਾ ਨਹੀਂ ਸਕਿਆ। ਇਹ ਕੀ ਸੀ? ਇਹ ਕਿਵੇਂ ਹੋ ਸਕਦਾ ਹੈ? ਮੈਂ ਆਪਣੀਆਂ ਅੱਖਾਂ ਨੂੰ ਮਲਿਆ, ਦੁਬਾਰਾ ਦੇਖਿਆ। ਉਹ ਤਾਂ ਮੇਰਾ ਸਕਾ ਭਰਾ ਸੀ, ਮੇਰਾ ਭਰਾ ਮਨਪ੍ਰੀਤ। ਉਹ ਮਨਪ੍ਰੀਤ ਵੀਰ ਜਿਸ ਨੇ ਮੇਰੀ ਖੁਸ਼ੀ ਲਈ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ। ਉਹ ਮਨਪ੍ਰੀਤ ਵੀਰ ਜਿਸ ਨੂੰ ਮੈਂ ਸਭ ਤੋਂ ਵੱਧ ਪਿਆਰ ਕਰਦੀ ਸੀ, ਉਹ ਇੱਥੇ ਇਸ ਕਹਿਰ ਦੀ ਬਾਰਿਸ਼ ਵਿੱਚ ਸੜਕ ਕਿਨਾਰੇ ਛੱਲੀਆਂ ਵੇਚ ਰਿਹਾ ਹੈ। ਉਸ ਦਾ ਚਿਹਰਾ ਥੱਕਿਆ ਸੀ, ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਉਦਾਸੀ ਅਤੇ ਖਾਲੀਪਨ ਸੀ ਅਤੇ ਉਸਦੇ ਕੱਪੜੇ ਪੁਰਾਣੇ, ਗਿੱਲੇ ਅਤੇ ਫਟੇ ਹੋਏ ਸਨ। ਉਸਦੇ ਵਾਲ ਵੀ ਵਧੇ ਹੋਏ ਸਨ, ਅਤੇ ਦਾੜ੍ਹੀ ਵੀ ਬਿਖਰੀ ਹੋਈ ਸੀ। ਉਹ ਬਹੁਤ ਕਮਜ਼ੋਰ ਅਤੇ ਬਦਲਿਆ ਹੋਇਆ ਲੱਗ ਰਿਹਾ ਸੀ, ਜਿਸ ਨੂੰ ਪਛਾਣਨਾ ਬਹੁਤ ਮੁਸ਼ਕਲ ਸੀ। ਮੈਂ ਉਸ ਨੂੰ ਗਲੇ ਲਗਾਉਣਾ ਚਾਹੁੰਦੀ ਸੀ, ਚੀਕਣਾ ਚਾਹੁੰਦੀ ਸੀ, ਪੁੱਛਣਾ ਚਾਹੁੰਦੀ ਸੀ ਕਿ ਇਹ ਸਭ ਕਿਵੇਂ ਹੋਇਆ, ਪਿਛਲੇ 5 ਸਾਲਾਂ ਦੇ ਵਿੱਚ ਕੀ ਬੀਤੀ ਉਸ ਤੇ, ਪਰ ਮੇਰੀ ਜ਼ੁਬਾਨ ਬੰਦ ਹੋ ਗਈ। ਹੰਝੂ ਬੇਕਾਬੂ ਹੋ ਕੇ ਵਹਿ ਤੁਰੇ। ਕਮਲਜੀਤ ਨੇ ਮੇਰੇ ਵੱਲ ਦੇਖਿਆ, ਉਹ ਹੈਰਾਨ ਸੀ। ਗੁਰਲੀਨ, ਆ ਕੀ ਹੋਇਆ? ਤੁਸੀਂ ਠੀਕ ਹੋ? ਮੈਂ ਆਪਣੇ ਆਪ ਨੂੰ ਬੜੀ ਮੁਸ਼ਕਲ ਨਾਲ ਸੰਭਾਲਿਆ। ਮੈਂ ਨਹੀਂ ਚਾਹੁੰਦੀ ਸੀ ਕਿ ਵੀਰ ਮੈਨੂੰ ਇਸ ਹਾਲਾਤ ਦੇ ਵਿੱਚ ਦੇਖੇ ਜਾਂ ਮੈਨੂੰ ਪਛਾਣ ਲਵੇ। ਮੈਂ ਉਸ ਨੂੰ ਆਪਣੀ ਪਛਾਣ ਨਹੀਂ ਦੱਸੀ। ਮੈਂ ਸਿਰਫ ਇੰਨਾ ਕਿਹਾ, ਕੋਈ ਗੱਲ ਨਹੀਂ, ਬਸ ਮੀਂਹ ਤੇਜ਼ ਹੋ ਗਿਆ ਹੈ ਅਤੇ ਮੈਨੂੰ ਥੋੜ੍ਹੀ ਠੰਡ ਲੱਗ ਰਹੀ ਹੈ। ਮੈਂ ਆਪਣੇ ਹੰਝੂ ਪੂੰਝੇ ਅਤੇ ਕਮਲਜੀਤ ਨੂੰ ਇਸ਼ਾਰਾ ਕੀਤਾ ਕਿ ਉਹ ਛੱਲੀਆਂ ਦੇ ਪੈਸੇ ਦੇ ਦੇਵੇ। ਕਮਲਜੀਤ ਨੇ ਪੈਸੇ ਉਸਦੇ ਹੱਥ ਵਿੱਚ ਰੱਖੇ। ਮਨਪ੍ਰੀਤ ਨੇ ਬਿਨਾਂ ਨਿਗਾਹ ਚੁੱਕੇ ਛੱਲੀਆਂ ਫੜਾ ਦਿੱਤੀਆਂ। ਜਦੋਂ ਅਸੀਂ ਕਾਰ ਵਿੱਚ ਵਾਪਸ ਬੈਠਣ ਲੱਗੇ ਤਾਂ ਮੈਂ ਸੋਚਾਂ ਵਿੱਚ ਡੁੱਬ ਗਈ, ਕਿਵੇਂ ਮੇਰੇ ਭਰਾ ਨੇ ਵਾਰ-ਵਾਰ ਮੇਰੇ ਨਾਲ ਗੱਲਾਂ ਕੀਤੀਆਂ, ਮੇਰੇ ਨਾਲ ਦੁੱਖ ਸੁੱਖ ਵੰਡਿਆ, ਲੇਕਿਨ ਕਦੇ ਵੀ ਆਪਣੇ ਅਸਲ ਦੁੱਖ ਨਹੀਂ ਦੱਸੇ। ਕਦੇ ਨਹੀਂ ਦੱਸਿਆ ਵੀ ਮੈਂ ਇੰਨਾ ਮਜਬੂਰ ਹਾਂ, ਮੈਨੂੰ ਪੈਸਿਆਂ ਦੀ ਲੋੜ ਹੈ, ਮੈਂ ਇੱਥੇ ਛੱਲੀਆਂ ਵੇਚਣ ਤੱਕ ਮਜਬੂਰ ਹਾਂ। ਉਸਨੇ ਅੱਜ ਤੱਕ ਮੇਰੇ ਤੋਂ 1 ਰੁਪਇਆ ਨਹੀਂ ਮੰਗਿਆ, ਕਦੇ ਵੀ ਮੇਰੇ ਤੇ ਬੋਝ ਨਹੀਂ ਬਣਿਆ, ਹਾਲਾਂਕਿ ਆਪ ਕਿੰਨਾ ਦੁਖੀ ਸੀ। ਮੈਂ ਰੋਣ ਲੱਗ ਪਈ। ਅਚਾਨਕ ਹੀ ਮੈਂ ਆਪਣੇ ਥੈਲੇ ਦੇ ਵਿੱਚੋਂ ਇੱਕ ਗੁਪਤ ਲਿਫਾਫਾ ਕੱਢਿਆ, ਜੋ ਕਿ ਬੜੇ ਲੰਬੇ ਸਮੇਂ ਤੋਂ ਸੰਭਾਲ ਕੇ ਰੱਖਿਆ ਸੀ। ਅਚਾਨਕ ਮੈਂ ਆਪਣੇ ਭਰਾ ਦੇ ਕੋਲ ਗਈ। ਬਿਨਾਂ ਕੁਝ ਦੱਸੇ, ਬਿਨਾਂ ਕੁਝ ਸੋਚੇ ਅਤੇ ਸਮਝੇ, ਮੈਂ ਤੁਰੰਤ ਚੁੱਪਚਾਪ ਉਹ ਲਿਫਾਫਾ ਉਸ ਰੇਹੜੀ ਤੇ ਰੱਖ ਦਿੱਤਾ ਜਿੱਥੇ ਮੇਰਾ ਭਰਾ ਛੱਲੀਆਂ ਵੇਚ ਰਿਹਾ ਸੀ। ਮੈਂ ਉਹ ਲਿਫਾਫਾ ਉੱਥੇ ਰੱਖ ਕੇ ਵਾਪਸ ਆ ਗਈ। ਉਸਨੇ ਲਿਫਾਫਾ ਵਾਪਸ ਕਰਨ ਲਈ ਦੁਬਾਰਾ ਕਾਰ ਵੱਲ ਦੌੜਿਆ, ਲੇਕਿਨ ਮੈਂ ਕਮਲਜੀਤ ਨੂੰ ਕਹਿ ਕੇ ਕਾਰ ਅੱਗੇ ਵਧਾਉਣ ਦਾ ਕਹਿ ਦਿੱਤਾ। ਮੈਂ ਕਿਹਾ, ਇਹਨਾਂ ਨੂੰ ਆਪਾਂ ਘਰ ਜਾ ਕੇ ਮਿਲਾਂਗੇ, ਇੱਥੇ ਸਹੀ ਸਮਾਂ ਨਹੀਂ ਹੈ, ਮੇਰੇ ਕੋਲ ਆਪਣੇ ਹੰਝੂ ਨਹੀਂ ਰੁਕਣੇ। ਮੈਂ ਤੁਰੰਤ ਕਾਰ ਦੇ ਵਿੱਚ ਬੈਠ ਗਈ। ਆਖਿਰਕਾਰ ਕੀ ਸੀ ਉਸ ਲਿਫਾਫੇ ਦੇ ਵਿੱਚ ਜਿਸ ਨੇ ਭਰਾ ਦੀ ਜ਼ਿੰਦਗੀ ਹਮੇਸ਼ਾ ਦੇ ਲਈ ਬਦਲ ਦਿੱਤੀ? ਕੌਣ ਸੀ ਉਹ ਭੈਣ ਜੋ ਕਿ Canada ਦੇ ਵਿੱਚੋਂ ਆਈ ਸੀ ਅਤੇ ਜਿਸ ਦਾ ਭਰਾ ਇੱਥੇ ਛੱਲੀਆਂ ਵੇਚ ਰਿਹਾ ਹੈ? ਆਖਿਰਕਾਰ ਕੀ ਹੈ ਇਸ ਦੇ ਪਿੱਛੇ ਦੀ ਕਹਾਣੀ? ਦੱਸਾਂਗੇ ਜੀ ਪੂਰੀ video ਦੇ ਵਿੱਚ। ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਰਸੂਲਪੁਰ ਤੋਂ। ਇੱਥੇ ਇੱਕ ਪੁਰਾਣੇ ਮੁਹੱਲੇ ਦੇ ਵਿੱਚ ਮਨਪ੍ਰੀਤ ਅਤੇ ਗੁਰਲੀਨ ਨਾਮ ਦੇ ਦੋ ਭੈਣ ਭਰਾ ਰਹਿੰਦੇ ਸਨ। ਉਹਨਾਂ ਦਾ ਘਰ ਭਾਵੇਂ ਛੋਟਾ ਸੀ, ਇੱਕ ਪੁਰਾਣੀ ਹਵੇਲੀ ਦਾ ਇੱਕ ਛੋਟਾ ਹਿੱਸਾ, ਪਰ ਪਿਆਰ ਅਤੇ ਖੁਸ਼ੀਆਂ ਨਾਲ ਭਰਿਆ ਸੀ। ਉਹਨਾਂ ਦੇ ਮਾਤਾ-ਪਿਤਾ ਬਹੁਤ ਹੀ ਨੇਕ ਦਿਲ ਅਤੇ ਮਿਹਨਤੀ ਸਨ।
ਜੋ ਸੇਵਾ ਅਤੇ ਸਿਮਰਨ ਦੇ ਵਿੱਚ ਵਿਸ਼ਵਾਸ ਰੱਖਦੇ। ਮਨਪ੍ਰੀਤ, ਜੋ ਗੁਰਲੀਨ ਤੋਂ 5 ਸਾਲ ਵੱਡਾ ਸੀ, ਆਪਣੀ ਛੋਟੀ ਭੈਣ ਨੂੰ ਆਪਣੀ ਜਾਨ ਤੋਂ ਵੱਧ ਪਿਆਰ ਕਰਦਾ। ਉਹ ਉਸ ਲਈ ਸਿਰਫ ਭਰਾ ਨਹੀਂ ਸੀ, ਬਲਕਿ ਇੱਕ ਦੋਸਤ ਸੀ, ਇੱਕ ਗੁਰੂ ਅਤੇ ਇੱਕ ਰੱਖਿਅਕ ਵੀ ਸੀ। ਗੁਰਲੀਨ ਨੂੰ ਅੱਜ ਵੀ ਯਾਦ ਹੈ ਕਿਵੇਂ ਮਨਪ੍ਰੀਤ ਵੀਰ ਉਸ ਨੂੰ ਸਕੂਲ ਛੱਡਣ ਜਾਂਦਾ, ਕਿਵੇਂ ਉਹ ਉਸ ਦੇ ਲਈ ਛੁੱਟੀਆਂ ਵਿੱਚ ਨਕੋਦਰ ਦੇ ਮੇਲੇ ਤੋਂ ਕੈਂਡੀ ਅਤੇ ਖਿਡੌਣੇ ਲੈ ਕੇ ਆਉਂਦਾ, ਭਾਵੇਂ ਉਸ ਦੇ ਕੋਲ ਖੁਦ ਲਈ ਪੈਸੇ ਨਾ ਹੁੰਦੇ। ਉਹਨਾਂ ਦੇ ਮਾਤਾ-ਪਿਤਾ ਦਾ ਇੱਕ ਛੋਟਾ ਜਿਹਾ ਖੇਤੀਬਾੜੀ ਦਾ ਕੰਮ ਸੀ, ਜਿਨ੍ਹਾਂ ਤੋਂ ਉਹਨਾਂ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ। ਫਿਰ ਵੀ ਉਹਨਾਂ ਨੇ ਕਦੇ ਵੀ ਬੱਚਿਆਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਪਰ ਜ਼ਿੰਦਗੀ ਨੇ ਉਹਨਾਂ ਲਈ ਕੁਝ ਹੋਰ ਹੀ ਲਿਖਿਆ ਸੀ। ਇੱਕ ਭਿਆਨਕ ਸੜਕ ਹਾਦਸੇ ਵਿੱਚ ਉਹਨਾਂ ਦੇ ਮਾਤਾ-ਪਿਤਾ ਦੋਵੇਂ ਹੀ ਇਸ ਦੁਨੀਆ ਤੋਂ ਚਲੇ ਗਏ। ਉਸ ਵੇਲੇ ਮਨਪ੍ਰੀਤ ਸਿਰਫ 20 ਸਾਲ ਦਾ ਸੀ ਅਤੇ ਗੁਰਲੀਨ 15 ਦੀ। ਉਹਨਾਂ ਦੇ ਸਿਰ ਤੋਂ ਛੱਤ ਤਾਂ ਨਹੀਂ ਖੋਹੀ ਗਈ, ਲੇਕਿਨ ਉਹਨਾਂ ਦਾ ਸਹਾਰਾ ਖੋਹ ਲਿਆ ਗਿਆ ਸੀ। ਉਹਨਾਂ ਦਾ ਘਰ, ਜੋ ਕਦੇ ਹਾਸਿਆਂ ਨਾਲ ਗੂੰਜਦਾ ਸੀ, ਹੁਣ ਖਾਮੋਸ਼ ਹੋ ਚੁੱਕਿਆ ਸੀ, ਜਿਵੇਂ ਕਿਸੇ ਡੂੰਘੀ ਉਦਾਸੀ ਨੇ ਘੇਰ ਲਿਆ ਹੋਵੇ। ਮਨਪ੍ਰੀਤ ਨੇ ਉਸ ਦਿਨ ਤੋਂ ਹੀ ਆਪਣੇ ਆਪ ਨੂੰ ਸੰਭਾਲ ਲਿਆ। ਉਸਨੇ ਆਪਣੇ ਕਾਲਜ ਦੀ ਪੜ੍ਹਾਈ ਅੱਧ ਵਿਚਾਲੇ ਛੱਡ ਦਿੱਤੀ। ਭਾਵੇਂ ਉਹ ਖੁਦ ਬਹੁਤ ਹੁਸ਼ਿਆਰ ਸੀ ਅਤੇ ਅੱਗੇ ਪੜ੍ਹ ਕੇ ਕੁਝ ਬਣਨਾ ਚਾਹੁੰਦਾ ਸੀ, ਲੇਕਿਨ ਉਸਨੇ ਪਿੰਡ ਦੇ ਬਾਹਰ ਲੁਧਿਆਣਾ ਦੇ ਵਿੱਚ ਇੱਕ ਛੋਟੀ ਜਿਹੀ ਫੈਕਟਰੀ ਵਿੱਚ ਮਜ਼ਦੂਰੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਦਿਨ ਰਾਤ ਮਿਹਨਤ ਕਰਨ ਲੱਗਾ। ਉਸ ਦਾ ਇੱਕੋ ਇੱਕ ਮਕਸਦ ਸੀ, ਗੁਰਲੀਨ ਦੀ ਜ਼ਿੰਦਗੀ ਬਣਾਉਣਾ। ਉਹ ਨਹੀਂ ਚਾਹੁੰਦਾ ਸੀ ਵੀ ਗੁਰਲੀਨ ਨੂੰ ਕਦੇ ਵੀ ਇਹ ਮਹਿਸੂਸ ਹੋਵੇ ਵੀ ਉਹ ਅਨਾਥ ਹੈ। ਉਹ ਉਸ ਦੇ ਲਈ ਮਾਂ ਅਤੇ ਬਾਪ ਦੋਵਾਂ ਦੀਆਂ ਭੂਮਿਕਾ ਨਿਭਾ ਰਿਹਾ ਸੀ, ਆਪਣੀਆਂ ਖੁਸ਼ੀਆਂ ਨੂੰ ਤਿਆਗ ਕੇ। ਗੁਰਲੀਨ ਵੀ ਆਪਣੇ ਭਰਾ ਦੀ ਕੁਰਬਾਨੀ ਨੂੰ ਸਮਝਦੀ ਸੀ। ਉਹ ਪੜ੍ਹਾਈ ਵਿੱਚ ਬਹੁਤ ਹੀ ਮਿਹਨਤੀ ਸੀ ਅਤੇ ਉਸਨੇ ਹਮੇਸ਼ਾ ਮਨਪ੍ਰੀਤ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕੀਤੀ। ਉਹ ਜਾਣਦੀ ਸੀ ਕਿ ਉਸ ਦਾ ਵੀਰ ਉਸ ਦੇ ਲਈ ਕਿੰਨਾ ਕੁਝ ਕਰ ਰਿਹਾ ਹੈ। ਉਹ ਉਸ ਦੇ ਪਿਆਰ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਸਮਾਂ ਬੀਤਦਾ ਹੈ। ਗੁਰਲੀਨ ਨੇ ਆਪਣੀ ਗ੍ਰੈਜੂਏਸ਼ਨ ਪੂਰੀ ਕਰ ਲਈ ਅਤੇ ਉਹ ਇੱਕ ਸੁੰਦਰ, ਸੁਸ਼ੀਲ ਅਤੇ ਸੰਸਕਾਰੀ ਕੁੜੀ ਬਣ ਚੁੱਕੀ ਸੀ। ਮਨਪ੍ਰੀਤ ਲਈ ਹੁਣ ਉਸਦੇ ਵਿਆਹ ਦੀ ਚਿੰਤਾ ਸਭ ਤੋਂ ਵੱਡੀ ਸੀ। ਉਹ ਚਾਹੁੰਦਾ ਸੀ ਵੀ ਗੁਰਲੀਨ ਦਾ ਵਿਆਹ ਕਿਸੇ ਅਜਿਹੇ ਘਰ ਦੇ ਵਿੱਚ ਹੋਵੇ ਜਿੱਥੇ ਉਸ ਨੂੰ ਬਹੁਤ ਪਿਆਰ ਅਤੇ ਸਤਿਕਾਰ ਮਿਲੇ ਅਤੇ ਜਿੱਥੇ ਉਸ ਦੀਆਂ ਸਾਰੀਆਂ ਖੁਸ਼ੀਆਂ ਪੂਰੀਆਂ ਹੋਣ। ਜਲਦੀ ਹੀ ਗੁਰਲੀਨ ਲਈ ਇੱਕ ਬਹੁਤ ਹੀ ਚੰਗਾ ਰਿਸ਼ਤਾ ਆਇਆ। ਕਮਲਜੀਤ, ਇੱਕ Canada ਦਾ NRI ਮੁੰਡਾ, ਜੋ ਕਿ ਇੱਕ ਵੱਡੀ ਕੰਪਨੀ ਦੇ ਵਿੱਚ ਉੱਚੇ ਅਹੁਦੇ ਤੇ ਕੰਮ ਕਰਦਾ ਸੀ। ਉਸ ਦਾ ਪਰਿਵਾਰ ਬਹੁਤ ਹੀ ਸੁਲਝਿਆ ਹੋਇਆ ਸੀ ਅਤੇ ਨੇਕ ਦਿਲ ਸੀ। ਕਮਲਜੀਤ ਅਤੇ ਉਸ ਦੇ ਪਰਿਵਾਰ ਨੂੰ ਗੁਰਲੀਨ ਪਹਿਲੀ ਨਜ਼ਰ ਦੇ ਵਿੱਚ ਹੀ ਪਸੰਦ ਆ ਗਈ। ਉਹਨਾਂ ਨੇ ਵਿਆਹ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਦਾਜ ਦੀ ਮੰਗ ਨਹੀਂ ਕੀਤੀ। ਸਿਰਫ ਇੰਨਾ ਕਿਹਾ, ਸਾਨੂੰ ਤਾਂ ਬਸ ਆਪਣੀ ਨੂੰਹ ਚਾਹੀਦੀ ਹੈ, ਵਿਆਹ ਤੁਸੀਂ ਆਪਣੀ ਖੁਸ਼ੀ ਅਤੇ ਸਹੂਲਤ ਅਨੁਸਾਰ ਕਰ ਸਕਦੇ ਹੋ। ਉਹਨਾਂ ਨੇ ਗੁਰਲੀਨ ਨੂੰ Canada ਲਿਆਉਣ ਦਾ ਵੀ ਵਾਅਦਾ ਕੀਤਾ, ਜੋ ਕਿ ਮਨਪ੍ਰੀਤ ਲਈ ਇੱਕ ਵੱਡਾ ਸੁਪਨਾ ਸੀ। ਇਹ ਸੁਣ ਕੇ ਮਨਪ੍ਰੀਤ ਦੀ ਚਿੰਤਾ ਥੋੜ੍ਹੀ ਘਟ ਗਈ, ਪਰ ਉਸ ਦਾ ਸੁਪਨਾ ਅਜੇ ਵੀ ਉਹ ਸੀ। ਉਹ ਆਪਣੀ ਭੈਣ ਨੂੰ ਇੱਕ ਰਾਣੀ ਵਾਂਗ ਵਿਦਾ ਕਰਨਾ ਚਾਹੁੰਦਾ ਸੀ। ਉਹ ਚਾਹੁੰਦਾ ਸੀ ਵੀ ਵਿਆਹ ਬਹੁਤ ਹੀ ਧੂਮਧਾਮ ਨਾਲ ਹੋਵੇ, ਤਾਂ ਜੋ ਗੁਰਲੀਨ ਨੂੰ ਇਹ ਕਦੇ ਨਾ ਲੱਗੇ ਵੀ ਉਸਦੇ ਮਾਤਾ-ਪਿਤਾ ਨਹੀਂ ਹਨ। ਉਹ ਨਹੀਂ ਚਾਹੁੰਦਾ ਸੀ ਵੀ ਪਿੰਡ ਵਾਲੇ ਜਾਂ ਰਿਸ਼ਤੇਦਾਰ ਕਦੇ ਵੀ ਉਂਗਲ ਚੁੱਕਣ ਕਿ ਮਨਪ੍ਰੀਤ ਨੇ ਆਪਣੀ ਭੈਣ ਦਾ ਵਿਆਹ ਸਾਦਗੀ ਨਾਲ ਕੀਤਾ। ਉਸ ਨੇ ਵਿਆਹ ਦੀਆਂ ਤਿਆਰੀਆਂ ਦੀ ਇੱਕ ਲੰਬੀ ਸੂਚੀ ਬਣਾਈ। ਸ਼ਹਿਰ ਦਾ ਸਭ ਤੋਂ ਵੱਡਾ ਪੈਲੇਸ, ਸਭ ਤੋਂ ਵਧੀਆ ਕੈਟਰਿੰਗ, ਗੁਰਲੀਨ ਲਈ ਡਿਜ਼ਾਈਨਿੰਗ ਲਹਿੰਗਾ ਅਤੇ ਬਰਾਤੀਆਂ ਦੀ ਆਓ ਭਗਤ ਵਿੱਚ ਕੋਈ ਕਮੀ ਨਾ ਰਹੇ। ਉਹ ਚਾਹੁੰਦਾ ਸੀ ਵੀ ਗੁਰਲੀਨ ਨੂੰ ਉਸ ਦੇ ਵਿਆਹ ਦਾ ਹਰ ਪਲ ਹਮੇਸ਼ਾ ਦੇ ਲਈ ਯਾਦ ਰਹੇ ਅਤੇ ਉਹ ਖੁਸ਼ੀ ਨਾਲ ਝੂਮ ਉੱਠੇ। ਇਹਨਾਂ ਸਭ ਲਈ ਇੱਕ ਵੱਡੇ ਖਰਚੇ ਦੀ ਲੋੜ ਸੀ। ਮਨਪ੍ਰੀਤ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਦਾ ਹਿਸਾਬ ਲਗਾਇਆ ਤਾਂ ਪਤਾ ਚੱਲਿਆ ਵੀ ਉਹ ਤਾਂ ਵਿਆਹ ਦੇ ਕੁੱਲ ਖਰਚੇ ਤੋਂ ਅੱਧਾ ਵੀ ਨਹੀਂ ਹੈ। ਉਸਨੇ ਆਪਣੀ ਫੈਕਟਰੀ ਦੇ ਵਿੱਚ ਦਿਨ ਰਾਤ ਇੱਕ ਕਰ ਦਿੱਤਾ, ਓਵਰਟਾਈਮ ਵੀ ਕੀਤਾ, ਪਰ ਫਿਰ ਵੀ ਪੈਸੇ ਪੂਰੇ ਨਹੀਂ ਹੋ ਸਕੇ। ਉਸਨੇ ਦੋਸਤਾਂ ਤੋਂ ਉਧਾਰ ਮੰਗਣ ਦੀ ਸੋਚੀ, ਬੈਂਕ ਤੋਂ ਲੋਨ ਲੈਣ ਲਈ ਵੀ ਭੱਜ ਦੌੜ ਕੀਤੀ, ਪਰ ਹਰ ਜਗ੍ਹਾ ਤੋਂ ਨਿਰਾਸ਼ਾ ਹੀ ਹੱਥ ਲੱਗੀ। ਕੋਈ ਉਸ ਤੇ ਭਰੋਸਾ ਨਹੀਂ ਕਰ ਰਿਹਾ ਸੀ, ਕਿਉਂਕਿ ਉਸ ਕੋਲ ਕੋਈ ਗਾਰੰਟੀ ਨਹੀਂ ਸੀ। ਦਿਨ ਬੀਤਦੇ ਜਾ ਰਹੇ ਸਨ ਅਤੇ ਵਿਆਹ ਦੀ ਤਾਰੀਖ ਨੇੜੇ ਆ ਰਹੀ ਸੀ। ਮਨਪ੍ਰੀਤ ਦੀਆਂ ਰਾਤਾਂ ਦੀਆਂ ਨੀਂਦਾਂ ਅਤੇ ਦਿਨ ਦਾ ਚੈਨ ਖੋ ਗਿਆ। ਉਹ ਗੁਰਲੀਨ ਦੇ ਸਾਹਮਣੇ ਤਾਂ ਮੁਸਕਰਾਉਂਦਾ ਰਹਿੰਦਾ, ਉਸ ਨੂੰ ਖੁਸ਼ ਰੱਖਣ ਦੀ ਹਰ ਸੰਭਵ ਕੋਸ਼ਿਸ਼ ਕਰਦਾ, ਪਰ ਇਕੱਲਿਆਂ ਦੇ ਵਿੱਚ ਉਸ ਦੀਆਂ ਅੱਖਾਂ ਵਿੱਚ ਇੱਕ ਡੂੰਘੀ ਚਿੰਤਾ ਅਤੇ ਬੇਬਸੀ ਤੈਰਦੀ ਰਹਿੰਦੀ। ਉਸ ਦਾ ਭਾਰ ਘੱਟ ਹੋ ਗਿਆ ਸੀ ਅਤੇ ਚਿਹਰੇ ਤੇ ਥਕਾਵਟ ਸਾਫ਼ ਝਲਕਦੀ। ਇੱਕ ਰਾਤ ਜਦੋਂ ਉਸ ਨੂੰ ਕੋਈ ਰਸਤਾ ਨਹੀਂ ਸੁਝਿਆ ਤਾਂ ਉਸ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਮੁਸ਼ਕਲ ਅਤੇ ਸਭ ਤੋਂ ਵੱਡਾ ਫੈਸਲਾ ਲਿਆ। ਉਸ ਨੇ ਫੈਸਲਾ ਕੀਤਾ ਕਿ ਉਹ ਆਪਣੇ ਪੁਸ਼ਤੈਨੀ ਮਕਾਨ ਨੂੰ ਵੇਚ ਦੇਵੇਗਾ। ਇਹ ਖਿਆਲ ਆਉਂਦੇ ਹੀ ਉਸ ਦਾ ਦਿਲ ਕੰਬ ਉੱਠਿਆ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਇਹ ਮਕਾਨ, ਇਸ ਵਿੱਚ ਉਸ ਦੇ ਬਚਪਨ ਦੀਆਂ ਯਾਦਾਂ ਸਨ, ਮਾਂ ਦੇ ਹੱਥ ਦੀਆਂ ਬਣੀਆਂ ਰੋਟੀਆਂ ਦੀ ਖੁਸ਼ਬੂ ਸੀ, ਪਿਓ ਦੀਆਂ ਝਿੜਕਾਂ ਅਤੇ ਪਿਆਰ ਸੀ। ਇਸ ਘਰ ਦੀ ਹਰ ਦੀਵਾਰ ਨੇ ਉਹਨਾਂ ਨੂੰ ਹੱਸਦਿਆਂ ਰੋਂਦਿਆਂ ਦੇਖਿਆ ਸੀ। ਇਹ ਸਿਰਫ ਇੱਟਾਂ ਅਤੇ ਸੀਮਿੰਟ ਦਾ ਢਾਂਚਾ ਨਹੀਂ ਸੀ, ਬਲਕਿ ਇਹਨਾਂ ਦੀਆਂ ਪੀੜ੍ਹੀਆਂ ਦੀ ਵਿਰਾਸਤ ਸੀ, ਉਹਨਾਂ ਦੀ ਪਛਾਣ ਸੀ। ਇਸ ਨੂੰ ਵੇਚਣ ਦਾ ਮਤਲਬ ਆਪਣੀਆਂ ਜੜ੍ਹਾਂ ਨੂੰ, ਆਪਣੀ ਪਛਾਣ ਨੂੰ ਵੇਚਣ ਵਰਗਾ ਸੀ। ਪਰ ਦੂਜੇ ਪਾਸੇ ਉਸ ਦੀ ਭੈਣ ਦੀ ਖੁਸ਼ੀ ਸੀ, ਉਸ ਦਾ ਸੁਪਨਾ ਸੀ। ਉਸ ਨੇ ਸੋਚਿਆ, ਇਹ ਮਕਾਨ ਤਾਂ ਬਸ ਚਾਰ ਦੀਵਾਰਾਂ ਹਨ, ਮੇਰੀ ਅਸਲ ਦੁਨੀਆ ਤਾਂ ਮੇਰੀ ਭੈਣ ਹੈ। ਜੇ ਉਸ ਦੀ ਖੁਸ਼ੀ ਲਈ ਮੈਨੂੰ ਸੜਕ ਤੇ ਵੀ ਆਉਣਾ ਪਵੇ ਤਾਂ ਮੈਂ ਤਿਆਰ ਹਾਂ। ਉਸਨੇ ਇਹ ਗੱਲ ਗੁਰਲੀਨ ਤੋਂ ਪੂਰੀ ਤਰ੍ਹਾਂ ਲੁਕਾ ਕੇ ਰੱਖੀ। ਉਹ ਨਹੀਂ ਚਾਹੁੰਦਾ ਸੀ ਵੀ ਉਸ ਦੀ ਭੈਣ ਨੂੰ ਜਰਾ ਵੀ ਅੰਦਾਜ਼ਾ ਹੋਵੇ ਕਿ ਉਸ ਦਾ ਵੀਰ ਉਸ ਦੇ ਲਈ ਕਿੰਨੀ ਵੱਡੀ ਕੁਰਬਾਨੀ ਦੇ ਰਿਹਾ ਹੈ। ਉਹ ਚਾਹੁੰਦਾ ਸੀ ਵੀ ਗੁਰਲੀਨ ਖੁਸ਼ੀ-ਖੁਸ਼ੀ ਆਪਣੇ ਨਵੇਂ ਜ਼ਿੰਦਗੀ ਦੀ ਸ਼ੁਰੂਆਤ ਕਰੇ, ਬਿਨਾਂ ਕਿਸੇ ਵੱਡੇ ਬੋਝ ਤੋਂ। ਅਗਲੇ ਕੁਝ ਦਿਨਾਂ ਵਿੱਚ ਮਨਪ੍ਰੀਤ ਨੇ ਇੱਕ ਪ੍ਰਾਪਰਟੀ ਡੀਲਰ ਨਾਲ ਗੱਲ ਕੀਤੀ ਅਤੇ ਮਕਾਨ ਦਾ ਸੌਦਾ ਤੈਅ ਕਰ ਦਿੱਤਾ। ਇੱਕ ਅਮੀਰ ਬਿਜ਼ਨਸਮੈਨ ਨੇ ਮਕਾਨ ਖਰੀਦਿਆ ਅਤੇ ਮਨਪ੍ਰੀਤ ਨੂੰ ਵਿਆਹ ਦੇ ਖਰਚੇ ਲਈ ਐਡਵਾਂਸ ਵਿੱਚ ਇੱਕ ਵੱਡੀ ਰਕਮ ਦੇ ਦਿੱਤੀ ਅਤੇ ਬਾਕੀ ਦੀ ਰਕਮ ਵਿਆਹ ਤੋਂ ਠੀਕ ਬਾਅਦ ਮਕਾਨ ਖਾਲੀ ਕਰਦੇ ਸਮੇਂ ਦੇਣ ਦਾ ਵਾਅਦਾ ਕੀਤਾ। ਮਨਪ੍ਰੀਤ ਦੇ ਹੱਥ ਵਿੱਚ ਪੈਸੇ ਤਾਂ ਆ ਗਏ, ਪਰ ਉਸ ਨੂੰ ਲੱਗ ਰਿਹਾ ਸੀ ਜਿਵੇਂ ਉਸ ਨੇ ਆਪਣੀ ਆਤਮਾ ਹੀ ਵੇਚ ਦਿੱਤੀ ਹੋਵੇ। ਹਰ ਪਲ ਉਸ ਨੂੰ ਆਪਣੀ ਮਾਂ ਦੀ ਆਵਾਜ਼ ਸੁਣਾਈ ਦਿੰਦੀ, "ਮਨਪ੍ਰੀਤ, ਇਹ ਘਰ ਤਾਂ ਸਾਡੀਆਂ ਜੜ੍ਹਾਂ ਸੀ, ਇਸ ਨੂੰ ਕਦੇ ਨਹੀਂ ਛੱਡਣਾ। ਹੁਣ ਵਿਆਹ ਦੀਆਂ ਤਿਆਰੀਆਂ ਜ਼ੋਰਾਂ ਤੇ ਸਨ। ਮਨਪ੍ਰੀਤ ਨੇ ਆਪਣੀ ਭੈਣ ਦੇ ਵਿਆਹ ਵਿੱਚ ਕੋਈ ਕਸਰ ਨਹੀਂ ਛੱਡੀ। ਲੁਧਿਆਣਾ ਦੇ ਸਭ ਤੋਂ ਮਹਿੰਗੇ ਮੈਰਿਜ ਪੈਲੇਸ ਵਿੱਚ ਬੁਕਿੰਗ ਕਰਵਾਈ। ਤਰ੍ਹਾਂ ਤਰ੍ਹਾਂ ਦੇ ਪਕਵਾਨਾਂ ਦੀ ਸੂਚੀ ਤਿਆਰ ਹੋਈ ਅਤੇ ਗੁਰਲੀਨ ਲਈ ਚੰਡੀਗੜ੍ਹ ਤੋਂ ਖਾਸ ਡਿਜ਼ਾਈਨਿੰਗ ਲਹਿੰਗਾ ਮੰਗਾਇਆ ਗਿਆ। ਉਸਨੇ ਗੁਰਲੀਨ ਦੇ ਹਰ ਸੁਪਨੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ। ਗੁਰਲੀਨ ਆਪਣੇ ਭਰਾ ਦਾ ਇਹ ਪਿਆਰ ਦੇਖ ਕੇ ਹੈਰਾਨ ਸੀ, ਪਰ ਉਸਦੇ ਮਨ ਵਿੱਚ ਇੱਕ ਸ਼ੱਕ ਵੀ ਪੈਦਾ ਹੋਇਆ। ਇੱਕ ਦਿਨ ਉਸਨੇ ਗਲਤੀ ਨਾਲ ਮਨਪ੍ਰੀਤ ਨੂੰ ਪ੍ਰਾਪਰਟੀ ਡੀਲਰ ਨਾਲ ਫੋਨ ਤੇ ਗੱਲ ਕਰਦੇ ਸੁਣ ਲਿਆ, ਜਿਸ ਵਿੱਚ ਮਕਾਨ ਵੇਚਣ ਦੀ ਗੱਲ ਤਾਂ ਹੋ ਰਹੀ ਸੀ। ਉਸਨੇ ਹੋਰ ਵੀ ਕੁਝ ਕਾਗਜ਼ਾਤ ਦੇਖੇ ਸਨ ਜੋ ਘਰ ਵੇਚਣ ਬਾਰੇ ਸਨ। ਉਸ ਦਾ ਦਿਲ ਡੁੱਬ ਗਿਆ ਸੀ, ਪਰ ਉਸਨੇ ਉਸ ਸਮੇਂ ਮਨਪ੍ਰੀਤ ਨੂੰ ਕੁਝ ਨਹੀਂ ਦੱਸਿਆ। ਉਹ ਜਾਣਦੀ ਸੀ ਕਿ ਜੇ ਉਸਨੇ ਕੁਝ ਕਿਹਾ ਤਾਂ ਮਨਪ੍ਰੀਤ ਉਸਦੇ ਲਈ ਹੋਰ ਵੀ ਮੁਸ਼ਕਲ ਦੇ ਵਿੱਚ ਪੈ ਜਾਵੇਗਾ। ਉਸਨੇ ਆਪਣੇ ਦਰਦ ਨੂੰ ਲੁਕਾ ਕੇ ਇੱਕ ਮੁਸਕਾਨ ਧਾਰਨ ਕਰ ਲਈ। ਉਸਨੇ ਸੋਚ ਲਿਆ ਕਿ ਉਹ ਇਸ ਕੁਰਬਾਨੀ ਦਾ ਕਰਜ਼ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਰੂਰ ਚੁਕਾਏਗੀ। ਵੀਰ ਜੀ, ਤੁਸੀਂ ਇੰਨਾ ਸਭ ਕੁਝ ਕਿਉਂ ਕਰ ਰਹੇ ਹੋ? ਕਮਲਜੀਤ ਦੇ ਘਰ ਵਾਲੇ ਤਾਂ ਬਹੁਤ ਚੰਗੇ ਹਨ, ਉਹਨਾਂ ਨੂੰ ਇੰਨਾ ਸਭ ਕਰਨ ਦੀ ਕੋਈ ਲੋੜ ਨਹੀਂ ਹੈ, ਗੁਰਲੀਨ ਕਹਿੰਦੀ। ਉਸ ਦੀ ਆਵਾਜ਼ ਵਿੱਚ ਇੱਕ ਲੁਕਿਆ ਹੋਇਆ ਦਰਦ ਸੀ। ਮਨਪ੍ਰੀਤ ਆਪਣੀ ਭੈਣ ਦੇ ਵਾਲਾਂ ਨੂੰ ਸਹਿਲਾਉਂਦੇ ਹੋਏ ਕਹਿੰਦਾ, ਪਾਗਲ, ਇਹ ਸਭ ਮੈਂ ਉਹਨਾਂ ਲਈ ਨਹੀਂ, ਆਪਣੀ ਖੁਸ਼ੀ ਲਈ ਕਰ ਰਿਹਾ ਹਾਂ। ਮੇਰੀ ਇੱਕੋ ਹੀ ਤਾਂ ਭੈਣ ਹੈ। ਜੇ ਉਸ ਦੇ ਵਿਆਹ ਵਿੱਚ ਵੀ ਕੋਈ ਕਮੀ ਰਹਿ ਗਈ ਤਾਂ ਮੈਂ ਖੁਦ ਨੂੰ ਕਦੇ ਮਾਫ ਨਹੀਂ ਕਰ ਪਾਵਾਂਗਾ। ਵਿਆਹ ਦਾ ਦਿਨ ਆ ਗਿਆ। ਪੂਰਾ ਮਹੱਲਾ ਰੋਸ਼ਨੀ ਨਾਲ ਜਗਮਗਾ ਰਿਹਾ ਸੀ। ਗੁਰਲੀਨ ਲਾੜੀ ਦੇ ਲਾਲ ਜੋੜੇ ਵਿੱਚ ਕਿਸੇ ਅਪਸਰਾ ਤੋਂ ਘੱਟ ਨਹੀਂ ਲੱਗ ਰਹੀ ਸੀ। ਮਨਪ੍ਰੀਤ ਆਪਣੀ ਭੈਣ ਨੂੰ ਦੇਖ ਕੇ ਇੱਕ ਪਲ ਲਈ ਆਪਣੇ ਸਾਰੇ ਗਮ ਭੁੱਲ ਗਿਆ। ਬਰਾਤ ਆਈ, ਧੂਮ-ਧਾਮ ਨਾਲ ਸਵਾਗਤ ਹੋਇਆ, ਜੈਮਾਲਾ ਹੋਈ ਅਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਲਾਵਾਂ ਲਾਈਆਂ ਗਈਆਂ। ਮਨਪ੍ਰੀਤ ਹਰ ਰਸਮ ਦੇ ਵਿੱਚ ਅੱਗੇ ਅੱਗੇ ਸੀ। ਇੱਕ ਜ਼ਿੰਮੇਵਾਰ ਵੀਰ ਦੀ ਤਰ੍ਹਾਂ ਹਰ ਚੀਜ਼ ਦਾ ਧਿਆਨ ਕਰ ਰਿਹਾ ਸੀ। ਉਸ ਦੇ ਚਿਹਰੇ ਤੇ ਇੱਕ ਸਕੂਨ ਭਰੀ ਮੁਸਕਰਾਹਟ ਸੀ, ਪਰ ਉਸ ਦੇ ਦਿਲ ਵਿੱਚ ਇੱਕ ਤੂਫਾਨ ਚੱਲ ਰਿਹਾ ਸੀ। ਉਹ ਵਾਰ-ਵਾਰ ਆਪਣੇ ਉਸ ਘਰ ਨੂੰ ਦੇਖ ਰਿਹਾ ਸੀ ਜਿੱਥੇ ਉਹ ਬਸ ਕੁਝ ਘੰਟਿਆਂ ਦਾ ਮਹਿਮਾਨ ਸੀ। ਵਿਦਾਈ ਦਾ ਸਮਾਂ ਆ ਗਿਆ। ਇਹ ਕਿਸੇ ਭਾਈ ਲਈ ਸਭ ਤੋਂ ਮੁਸ਼ਕਲ ਪਲ ਹੁੰਦਾ ਹੈ। ਗੁਰਲੀਨ ਆਪਣੇ ਵੀਰ ਦੇ ਗਲੇ ਲੱਗ ਕੇ ਫੁੱਟ-ਫੁੱਟ ਕੇ ਰੋ ਰਹੀ ਸੀ। ਵੀਰ ਜੀ, ਆਪਣਾ ਖਿਆਲ ਰੱਖਣਾ, ਮੈਨੂੰ ਛੱਡ ਕੇ ਤੁਸੀਂ ਇਕੱਲੇ ਕਿਵੇਂ ਰਹੋਗੇ? ਮਨਪ੍ਰੀਤ ਦਾ ਦਿਲ ਵੀ ਰੋ ਰਿਹਾ ਸੀ, ਪਰ ਉਸਨੇ ਆਪਣੀਆਂ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਆਉਣ ਦਿੱਤੇ। ਪਾਗਲ, ਤੂੰ ਰੋ ਕਿਉਂ ਰਹੀ ਹੈ? ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਹੈ। ਦੇਖ, ਤੈਨੂੰ ਕਿੰਨਾ ਚੰਗਾ ਘਰ ਅਤੇ ਪਰਿਵਾਰ ਮਿਲਿਆ ਹੈ ਤੇ ਮੈਂ ਇਕੱਲਾ ਕਿੱਥੇ ਹਾਂ? ਤੇਰੀਆਂ ਯਾਦਾਂ ਤਾਂ ਹਮੇਸ਼ਾ ਮੇਰੇ ਨਾਲ ਰਹਿਣਗੀਆਂ। ਕਮਲਜੀਤ ਅਤੇ ਉਸਦੇ ਮਾਤਾ-ਪਿਤਾ ਵੀ ਮਨਪ੍ਰੀਤ ਦੇ ਇਸ ਆਪਣੇਪਨ ਅਤੇ ਜ਼ਿੰਮੇਵਾਰੀ ਨੂੰ ਦੇਖ ਕੇ ਬਹੁਤ ਪ੍ਰਭਾਵਿਤ ਸਨ। ਕਮਲਜੀਤ ਨੇ ਮਨਪ੍ਰੀਤ ਦੇ ਮੋਢੇ ਤੇ ਹੱਥ ਰੱਖਿਆ। ਮਨਪ੍ਰੀਤ ਜੀ, ਤੁਸੀਂ ਚਿੰਤਾ ਨਾ ਕਰੋ, ਮੈਂ ਗੁਰਲੀਨ ਨੂੰ ਹਮੇਸ਼ਾ ਖੁਸ਼ ਰੱਖਾਂਗਾ ਅਤੇ ਤੁਸੀਂ ਜਦੋਂ ਚਾਹੋ ਸਾਡੇ ਨਾਲ ਮਿਲਣ ਆ ਸਕਦੇ ਹੋ। ਉਹ ਘਰ ਜਿੰਨਾ ਗੁਰਲੀਨ ਦਾ ਹੈ, ਓਨਾ ਤੁਹਾਡਾ ਵੀ ਹੈ। ਗੁਰਲੀਨ ਡੋਲੀ ਦੇ ਵਿੱਚ ਬੈਠ ਕੇ ਚਲੀ ਗਈ। ਮਨਪ੍ਰੀਤ ਉੱਥੇ ਹੀ ਖੜਾ ਰਿਹਾ, ਉਸ ਨੂੰ ਦੂਰ ਜਾਂਦੇ ਦੇਖਦਾ ਰਿਹਾ ਜਦੋਂ ਤੱਕ ਡੋਲੀ ਅੱਖਾਂ ਤੋਂ ਓਝਲ ਨਹੀਂ ਹੋ ਗਈ। ਬਰਾਤ ਜਾ ਚੁੱਕੀ ਸੀ, ਮਹਿਮਾਨ ਵੀ ਇੱਕ ਇੱਕ ਕਰਕੇ ਵਿਦਾ ਹੋ ਗਏ। ਹੁਣ ਉਸ ਸੁੰਨੇ ਘਰ ਦੇ ਵਿੱਚ ਸਿਰਫ ਮਨਪ੍ਰੀਤ ਇਕੱਲਾ ਰਹਿ ਗਿਆ। ਉਸਨੇ ਕੁਝ ਘੰਟਿਆਂ ਬਾਅਦ ਰਾਤ ਦੇ ਹਨੇਰੇ ਵਿੱਚ ਆਪਣਾ ਸਾਰਾ ਸਮਾਨ ਇੱਕ ਛੋਟੇ ਜਿਹੇ ਟਰੰਕ ਵਿੱਚ ਪੈਕ ਕੀਤਾ ਅਤੇ ਘਰ ਖਾਲੀ ਕਰ ਦਿੱਤਾ। ਹਰ ਕਦਮ ਉਸ ਨੂੰ ਦਰਦ ਦੇ ਰਿਹਾ ਸੀ। ਘਰ ਦੀ ਹਰ ਚੀਜ਼ ਉਸ ਨੂੰ ਵੱਢਣ ਨੂੰ ਦੌੜ ਰਹੀ ਸੀ। ਦੀਵਾਰਾਂ ਤੇ ਲੱਗੀਆਂ ਮਾਤਾ-ਪਿਤਾ ਦੀ ਤਸਵੀਰਾਂ ਉਸ ਨੂੰ ਘੂਰ ਰਹੀਆਂ ਸਨ, ਜਿਵੇਂ ਪੁੱਛ ਰਿਹਾ ਹੋਣ ਕਿ ਬੇਟਾ, ਤੂੰ ਇਹ ਕੀ ਕੀਤਾ? ਮਨਪ੍ਰੀਤ ਦੇ ਸਬਰ ਦਾ ਬੰਨ੍ਹ ਟੁੱਟ ਚੁੱਕਾ ਸੀ। ਉਹ ਇੱਕ ਲੰਬਾ ਸਾਹ ਲੈ ਕੇ ਬਾਹਰ ਨਿਕਲਿਆ ਅਤੇ ਇੱਕ ਛੋਟੇ ਜਿਹੇ ਕਿਰਾਏ ਦੇ ਕਮਰੇ ਵੱਲ ਤੁਰ ਪਿਆ, ਜਿਸ ਨੂੰ ਉਸਨੇ ਪਹਿਲਾਂ ਹੀ ਲੈ ਲਿਆ ਸੀ। ਅੱਜ ਉਹ ਆਪਣੀ ਭੈਣ ਨੂੰ ਵਿਦਾ ਕਰਕੇ ਖੁਸ਼ ਤਾਂ ਸੀ, ਪਰ ਆਪਣਾ ਸਭ ਕੁਝ ਲੁਟਾ ਕੇ ਬੇਸਹਾਰਾ ਵੀ ਹੋ ਗਿਆ ਸੀ। ਅਗਲੇ ਕੁਝ ਮਹੀਨੇ ਮਨਪ੍ਰੀਤ ਲਈ ਬਹੁਤ ਮੁਸ਼ਕਲ ਭਰੇ ਸਨ। ਉਸ ਦੇ ਕੋਲ ਵਿਆਹ ਤੋਂ ਬਚੇ ਕੁਝ ਪੈਸੇ ਸਨ, ਜਿਸ ਨਾਲ ਉਸਨੇ ਲੁਧਿਆਣਾ ਦੇ ਵਿੱਚ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਉਸਨੇ ਬਹੁਤ ਮਿਹਨਤ ਕੀਤੀ। ਸਵੇਰ ਤੋਂ ਸ਼ਾਮ ਤੱਕ ਦੁਕਾਨ ਤੇ ਬੈਠਦਾ, ਗਾਹਕਾਂ ਨਾਲ ਨਿਮਰਤਾ ਨਾਲ ਗੱਲ ਕਰਦਾ। ਸੋਚਦਾ ਸੀ ਕਿ ਜਲਦੀ ਹੀ ਉਸ ਦੀ ਜ਼ਿੰਦਗੀ ਸਥਿਰ ਹੋ ਜਾਵੇਗੀ, ਪਰ ਬਦਕਿਸਮਤੀ ਨੇ ਉਸ ਦਾ ਸਾਥ ਨਹੀਂ ਦਿੱਤਾ। ਸ਼ਹਿਰ ਦੇ ਵਿੱਚ ਵੱਡੇ ਸੁਪਰਮਾਰਕੀਟ ਖੁੱਲ੍ਹਣ ਨਾਲ ਉਸ ਦੀ ਇਹ ਛੋਟੀ ਜਿਹੀ ਦੁਕਾਨ ਬਿਲਕੁਲ ਠੱਪ ਹੋ ਗਈ। ਉਸ ਦੀ ਸਾਰੀ ਪੂੰਜੀ ਉਸ ਦੁਕਾਨ ਦੇ ਵਿੱਚ ਲੱਗੀ ਸੀ, ਜੋ ਹੁਣ ਘਾਟੇ ਦੇ ਵਿੱਚ ਚੱਲ ਰਹੀ ਸੀ। ਇੱਕ ਸਾਲ ਦੇ ਅੰਦਰ ਹੀ ਉਸ ਨੂੰ ਦੁਕਾਨ ਬੰਦ ਕਰਨੀ ਪੈ ਗਈ। ਉਹ ਹੁਣ ਕਰਜ਼ੇ ਦੇ ਵਿੱਚ ਬਿਲਕੁਲ ਡੁੱਬ ਚੁੱਕਿਆ ਸੀ। ਉਸਨੇ ਹੋਰ ਕਈ ਛੋਟੇ-ਮੋਟੇ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਰਿਕਸ਼ਾ ਚਲਾਇਆ, ਦਿਹਾੜੀਆਂ ਮਜ਼ਦੂਰ ਵੱਲੋਂ ਕੰਮ ਕੀਤਾ, ਫੈਕਟਰੀਆਂ ਵਿੱਚ ਭੱਜ ਦੌੜ ਕੀਤੀ, ਪਰ ਕਿਸੇ ਵੀ ਕੰਮ ਵਿੱਚ ਉਸ ਨੂੰ ਖਾਸ ਸਫਲਤਾ ਨਹੀਂ ਮਿਲੀ। ਉਸ ਦੀ ਸਿਹਤ ਵੀ ਵਿਗੜਨ ਲੱਗੀ, ਕਿਉਂਕਿ ਉਹ ਸਹੀ ਤਰ੍ਹਾਂ ਖਾ ਪੀ ਨਹੀਂ ਰਿਹਾ ਸੀ। ਉਸ ਨੂੰ ਸਿਰਫ ਇੱਕ ਚਿੰਤਾ ਸੀ, ਗੁਰਲੀਨ ਨੂੰ ਆਪਣੇ ਬਾਰੇ ਕੁਝ ਵੀ ਪਤਾ ਨਾ ਲੱਗੇ। ਗੁਰਲੀਨ Canada ਦੇ ਵਿੱਚ ਸੈਟਲ ਹੋ ਚੁੱਕੀ ਸੀ ਅਤੇ ਉਹ ਕਦੇ ਕਦਾਈ ਮਨਪ੍ਰੀਤ ਨੂੰ ਫੋਨ ਕਰਦੀ। ਮਨਪ੍ਰੀਤ ਹਮੇਸ਼ਾ ਉਸ ਨਾਲ ਹੱਸ ਕੇ ਗੱਲ ਕਰਦਾ ਅਤੇ ਉਸ ਨੂੰ ਦੱਸਦਾ ਕਿ ਉਸ ਦਾ ਕਾਰੋਬਾਰ ਬਹੁਤ ਵਧੀਆ ਚੱਲ ਰਿਹਾ ਹੈ। ਉਹ ਦੱਸਦਾ ਵੀ ਗੁਰਲੀਨ, ਤੂੰ ਫਿਕਰ ਨਾ ਕਰ, ਤੇਰਾ ਭਰਾ ਬਹੁਤ ਖੁਸ਼ ਹੈ, ਤੇਰਾ ਵਿਆਹ ਕਰਕੇ ਮੈਂ ਸਭ ਤੋਂ ਵੱਧ ਖੁਸ਼ ਹਾਂ। ਉਹ ਕਦੇ ਵੀ ਆਪਣੀ ਅਸਲ ਹਾਲਤ ਬਾਰੇ ਉਸ ਨੂੰ ਨਹੀਂ ਦੱਸਦਾ। ਉਸ ਨੂੰ ਡਰ ਸੀ ਵੀ ਜੇ ਗੁਰਲੀਨ ਨੂੰ ਪਤਾ ਲੱਗਿਆ ਤਾਂ ਉਹ ਦੁਖੀ ਹੋਵੇਗੀ ਅਤੇ ਉਸ ਦੀ ਜ਼ਿੰਦਗੀ ਤੇ ਬੋਝ ਬਣ ਜਾਵੇਗੀ। ਮਨਪ੍ਰੀਤ ਨਹੀਂ ਚਾਹੁੰਦਾ ਸੀ ਵੀ ਗੁਰਲੀਨ ਦੀ ਨਵੀਂ ਜ਼ਿੰਦਗੀ ਵਿੱਚ ਉਸ ਦੀ ਵਜ੍ਹਾ ਨਾਲ ਕੋਈ ਵੀ ਗਮ ਆਵੇ। ਉਹ ਜੇਕਰ ਚਾਹੁੰਦਾ ਤਾਂ ਹੱਸ ਕੇ ਆਪਣੀ ਭੈਣ ਤੋਂ ਕੁਝ ਪੈਸੇ ਮੰਗਾ ਸਕਦਾ ਸੀ। ਉਸ ਦੀ ਭੈਣ ਵੀ ਮਨਾ ਨਹੀਂ ਕਰਦੀ, ਲੇਕਿਨ ਫਿਰ ਵੀ ਆਪਣੇ ਆਤਮ ਸਨਮਾਨ ਲਈ, ਆਪਣੇ ਭੈਣ ਦੇ ਪਿਆਰ ਕਰਕੇ ਕਦੇ ਵੀ ਉਸ ਨੂੰ ਕੁਝ ਨਹੀਂ ਦੱਸਦਾ। ਐਸੇ ਤਰ੍ਹਾਂ ਕਰਦੇ ਕਰਾਉਂਦਿਆਂ 5 ਸਾਲ ਬੀਤ ਗਏ। ਮਨਪ੍ਰੀਤ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਉਤਾਰ ਚੜ੍ਹਾਅ ਦੇਖੇ। ਉਹ ਸ਼ਹਿਰ ਦੇ ਵਿੱਚ ਕਈ ਜਗ੍ਹਾ ਤੇ ਰਿਹਾ, ਛੋਟੇ-ਛੋਟੇ ਕਮਰੇ ਬਦਲਦਾ ਰਿਹਾ। ਉਸ ਦੇ ਸਾਰੇ ਪੈਸੇ ਖਤਮ ਹੋ ਚੁੱਕੇ ਸਨ ਅਤੇ ਕਰਜ਼ਾ ਵੀ ਹੋਰ ਵੱਧ ਗਿਆ ਸੀ। ਉਸ ਦੇ ਕੋਲ ਹੁਣ ਕੋਈ ਕੰਮ ਨਹੀਂ ਸੀ। ਇੱਕ ਦਿਨ ਉਸਨੇ ਦੇਖਿਆ ਕਿ ਮਾਨਸੂਨ ਦਾ ਮੌਸਮ ਹੈ ਅਤੇ ਸੜਕਾਂ ਤੇ ਛੱਲੀਆਂ ਵੇਚਣ ਵਾਲਿਆਂ ਦੀ ਚੰਗੀ ਕਮਾਈ ਹੋ ਰਹੀ ਹੈ। ਉਸ ਦੇ ਕੋਲ ਹੋਰ ਕੋਈ ਆਪਸ਼ਨ ਨਹੀਂ ਸੀ। ਉਸਨੇ ਕੁਝ ਪੈਸੇ ਉਧਾਰ ਲੈ ਕੇ ਇੱਕ ਰੇਹੜੀ ਅਤੇ ਛੱਲੀਆਂ ਖਰੀਦੀਆਂ।
ਅਤੇ ਲੁਧਿਆਣਾ ਦੀ ਇੱਕ ਵਿਅਸਤ ਸੜਕ ਕਿਨਾਰੇ ਆਪਣਾ ਛੋਟਾ ਜਿਹਾ ਧੰਦਾ ਸ਼ੁਰੂ ਕਰ ਦਿੱਤਾ। ਉਹ ਨਹੀਂ ਚਾਹੁੰਦਾ ਸੀ ਕਿ ਕੋਈ ਉਸ ਨੂੰ ਪਛਾਣੇ, ਇਸ ਲਈ ਉਸਨੇ ਆਪਣਾ ਚਿਹਰਾ ਲੁਕਾ ਕੇ ਰੱਖਿਆ ਅਤੇ ਪੁਰਾਣੇ ਕੱਪੜੇ ਪਾ ਕੇ ਰਹਿੰਦਾ। ਉਸ ਨੂੰ ਲੱਗਦਾ ਸੀ ਕਿ ਉਹ ਦੁਨੀਆ ਦੀਆਂ ਨਜ਼ਰਾਂ ਤੋਂ ਬਚ ਸਕਦਾ ਹੈ, ਪਰ ਕੁਦਰਤ ਨੇ ਅੱਜ ਕੁਝ ਹੋਰ ਹੀ ਲਿਖਿਆ ਸੀ। ਉਸ ਦਿਨ ਮੀਂਹ ਬਹੁਤ ਤੇਜ਼ ਸੀ। ਮਨਪ੍ਰੀਤ ਛੱਲੀਆਂ ਭੁੰਨ ਰਿਹਾ ਸੀ। ਉਸ ਦਾ ਸਰੀਰ ਠੰਡ ਨਾਲ ਕੰਬ ਰਿਹਾ ਸੀ, ਪਰ ਉਸ ਦੀਆਂ ਅੱਖਾਂ ਵਿੱਚ ਇੱਕ ਖਾਲੀਪਨ ਸੀ। ਉਹ ਬਸ ਆਪਣੇ ਅੱਜ ਅਤੇ ਕੱਲ੍ਹ ਬਾਰੇ ਸੋਚ ਰਿਹਾ ਸੀ। ਅਚਾਨਕ ਹੀ ਇਸ ਭੀੜ ਦੇ ਵਿੱਚ ਇੱਕ ਚਮਕਦਾਰ ਲਗਜ਼ਰੀ ਕਾਰ ਉਸ ਦੇ ਕੋਲ ਆ ਕੇ ਰੁਕੀ। ਪਹਿਲਾਂ ਤਾਂ ਉਸਨੇ ਧਿਆਨ ਨਹੀਂ ਦਿੱਤਾ ਕਿਉਂਕਿ ਭੀੜ ਬਹੁਤ ਹੈ। ਭੀੜ ਦੇ ਲੋਕਾਂ ਨੂੰ ਛੱਲੀਆਂ ਦੇਣ ਦੇ ਵਿੱਚ ਵਿਅਸਤ ਹੈ, ਕਿਉਂਕਿ ਠੰਡ ਦੇ ਮਾਹੌਲ ਦੇ ਵਿੱਚ ਗਰਮ ਛੱਲੀਆਂ ਦਾ ਵਪਾਰ ਪਹਿਲਾਂ ਨਾਲੋਂ ਵੱਧ ਜਾਂਦਾ ਹੈ। ਗਰਮ ਛੱਲੀਆਂ ਠੰਡੇ ਮੌਸਮ ਦੇ ਵਿੱਚ ਹਰ ਕੋਈ ਖਾਣਾ ਪਸੰਦ ਕਰਦਾ ਹੈ, ਹਰ ਕਿਸੇ ਦੇ ਦਿਲ ਨੂੰ ਭਾਉਂਦੀਆਂ ਹਨ, ਜੋ ਕਿ ਬਹੁਤ ਮਹਿੰਗੇ ਕੱਪੜਿਆਂ ਦੇ ਵਿੱਚ ਸੀ। ਉਸਨੇ ਦੋ ਛੱਲੀਆਂ ਮੰਗੀਆਂ। ਜਦੋਂ ਮਨਪ੍ਰੀਤ ਨੇ ਥੋੜ੍ਹਾ ਸਿਰ ਚੁੱਕਿਆ ਤਾਂ ਉਸ ਨੂੰ ਵੀ ਲੱਗਾ ਜਿਵੇਂ ਉਸਨੇ ਕਿਤੇ ਇਸ ਚਿਹਰੇ ਨੂੰ ਦੇਖਿਆ ਹੈ। ਇੱਕ ਪਲ ਲਈ ਉਸਦੇ ਦਿਲ ਵਿੱਚ ਅਜੀਬ ਜਿਹੀ ਹਲਚਲ ਹੋਈ, ਲੇਕਿਨ ਇਸ ਭੀੜ ਦੇ ਵਿੱਚ ਜਿੱਥੇ ਸ਼ੋਰ ਸ਼ਰਾਬਾ ਹੈ, ਹਰ ਕੋਈ ਉਸ ਤੋਂ ਛੱਲੀਆਂ ਮੰਗ ਰਿਹਾ ਹੈ, ਹਰ ਕੋਈ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ ਹੈ, ਕਿਉਂਕਿ ਉਹ ਬੜੇ ਚਾਅ ਨਾਲ, ਬੜੇ ਸਹੀ ਤਰੀਕੇ ਨਾਲ, ਢੰਗ ਨਾਲ ਛੱਲੀਆਂ ਸਵਾਰ ਕੇ, ਭੁੰਨ ਕੇ ਚੰਗੀਆਂ ਛੱਲੀਆਂ ਨੂੰ ਲੋਕਾਂ ਨੂੰ ਖਵਾਉਂਦਾ ਹੈ, ਜਾਇਜ਼ ਰੇਟ ਲਗਾਉਂਦਾ ਹੈ। ਇਸ ਕਰਕੇ ਆਸ-ਪਾਸ ਦੇ ਲੋਕ ਹਰ ਰੋਜ਼ ਉਸ ਤੋਂ ਛੱਲੀਆਂ ਖਾਣ ਆਉਂਦੇ ਹਨ। ਉਸ ਦੀਆਂ ਛੱਲੀਆਂ ਚੰਗਾ ਬਾਜ਼ਾਰ ਦੇ ਵਿੱਚ ਮਸ਼ਹੂਰ ਹਨ, ਵਿਕਦੀਆਂ ਹਨ। ਐਸੇ ਤਰ੍ਹਾਂ ਹੁੰਦਾ ਹੈ। ਉਹ ਆਪਣੀਆਂ ਛੱਲੀਆਂ ਭੁੰਨਣ ਦੇ ਵਿੱਚ ਵਿਅਸਤ ਸੀ। ਜਦੋਂ ਉਸ ਜੋੜੇ ਨੇ ਕਾਰ ਵਿੱਚ ਵਾਪਸ ਜਾਣ ਦੀ ਤਿਆਰੀ ਕੀਤੀ ਤਾਂ ਉਹ ਔਰਤ ਦੁਬਾਰਾ ਉਸਦੇ ਕੋਲ ਆਈ। ਕੁਝ ਕਹਿਣਾ ਚਾਹਿਆ, ਲੇਕਿਨ ਸ਼ਾਇਦ ਕੁਝ ਬੋਲ ਨਹੀਂ ਪਾਈ। ਉਸਨੇ ਵੀ ਖਾਸ ਧਿਆਨ ਨਹੀਂ ਦਿੱਤਾ। ਅਚਾਨਕ ਹੀ ਦੁਬਾਰਾ ਦੇਖਿਆ ਤਾਂ ਉੱਥੇ ਕੋਈ ਨਹੀਂ ਹੈ, ਸ਼ਾਇਦ ਚਲੇ ਗਏ ਹੋਣਗੇ। ਉਹ ਆਪਣਾ ਕੰਮ ਕਰਦਾ ਰਿਹਾ। ਅਗਲੇ ਦਿਨ ਉਸੇ ਤਰ੍ਹਾਂ ਮਨਪ੍ਰੀਤ ਉੱਥੇ ਛੱਲੀਆਂ ਵੇਚ ਰਿਹਾ ਹੈ, ਲੇਕਿਨ ਅੱਜ ਕੋਈ ਖਾਸ ਭੀੜ ਨਹੀਂ ਹੈ, ਨਾ ਹੀ ਕੋਈ ਖਾਸ ਬਾਰਿਸ਼ ਹੈ। ਦੁਬਾਰਾ ਉਹੀ ਜੋੜਾ ਦੁਬਾਰਾ ਵਾਪਸ ਆਉਂਦਾ ਹੈ, ਲੇਕਿਨ ਅੱਜ ਉਸ ਕੁੜੀ ਦਾ ਮੂੰਹ ਥੋੜ੍ਹਾ ਢਕਿਆ ਹੈ, ਪਛਾਣ ਦੇ ਵਿੱਚ ਨਹੀਂ ਆ ਰਿਹਾ। ਅਚਾਨਕ ਹੀ ਇੱਕ ਲਿਫਾਫਾ ਜਿਸ ਦੇ ਵਿੱਚ ਕੁਝ ਮਹਿਸੂਸ ਹੋ ਰਿਹਾ ਹੈ, ਉੱਥੇ ਰੱਖਦੀ ਹੈ। ਅੱਗੋਂ ਬੋਲਦੀ ਹੈ, "ਭਾਜੀ, ਇਹ ਤੁਹਾਡੇ ਲਈ, ਤੁਸੀਂ ਇੰਨੀ ਮਿਹਨਤ ਕਰਦੇ ਹੋ, ਇਹ ਤੁਹਾਡੇ ਵਾਸਤੇ ਇੱਕ ਛੋਟਾ ਜਿਹਾ ਗਿਫਟ ਹੈ।" ਉਸਨੇ ਚੰਗੀ ਤਰ੍ਹਾਂ ਦੇਖਿਆ, ਅੰਦਰੋਂ ਵਹਿਮ ਹੋਇਆ ਕਿ ਕੀ ਇਹ ਮੇਰੀ ਭੈਣ ਤਾਂ ਨਹੀਂ? ਲੇਕਿਨ ਮਨ ਹੀ ਮਨ ਸਵਾਲ ਉੱਠਿਆ, ਨਹੀਂ ਨਹੀਂ, ਇਹ ਮੇਰੀ ਭੈਣ ਗੁਰਲੀਨ ਨਹੀਂ ਹੋ ਸਕਦੀ, ਕਿਉਂਕਿ ਉਹ ਤਾਂ Canada ਦੇ ਵਿੱਚ ਹੈ, ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੀ ਹੈ। ਉਸ ਦੀ ਭੈਣ ਇੰਨੀ ਜਲਦੀ ਕਿਵੇਂ ਆ ਸਕਦੀ ਹੈ? ਉਸਨੇ ਨਿਗਾਹ ਨੀਵੀਂ ਕਰ ਲਈ ਅਤੇ ਦੁਬਾਰਾ ਛੱਲੀਆਂ ਤਿਆਰ ਕਰਨ ਲੱਗਿਆ। ਉਸ ਔਰਤ ਦੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਉਸ ਨੂੰ ਥੋੜ੍ਹੀ ਹੈਰਾਨੀ ਹੋਈ, ਪਰ ਉਸਨੇ ਸੋਚਿਆ ਕਿ ਸ਼ਾਇਦ ਇਹ ਗਰਮੀ ਕਾਰਨ ਹੋਵੇਗਾ। ਉਹ ਔਰਤ ਤੇਜ਼ੀ ਨਾਲ ਦੁਬਾਰਾ ਉਸ ਕਾਰ ਦੇ ਵਿੱਚ ਬੈਠ ਗਈ ਅਤੇ ਕਾਰ ਦੂਰ ਚਲੀ ਗਈ। ਮਨਪ੍ਰੀਤ ਉੱਥੇ ਹੀ ਖੜ੍ਹਾ ਉਹ ਲਿਫਾਫਾ ਫੜੀ ਦੇਖਦਾ ਰਿਹਾ। ਰਾਤ ਨੂੰ ਜਦੋਂ ਮਨਪ੍ਰੀਤ ਆਪਣੇ ਛੋਟੇ ਜਿਹੇ ਕਿਰਾਏ ਦੇ ਕਮਰੇ ਵਿੱਚ ਵਾਪਸ ਆਇਆ ਤਾਂ ਉਹ ਬਹੁਤ ਹੀ ਥੱਕਿਆ ਹੋਇਆ ਸੀ। ਉਸਨੇ ਲਿਫਾਫੇ ਨੂੰ ਇੱਕ ਪਾਸੇ ਰੱਖ ਦਿੱਤਾ ਅਤੇ ਲੇਟ ਗਿਆ। ਕੁਝ ਦੇਰ ਬਾਅਦ ਉਸ ਨੂੰ ਖਿਆਲ ਆਇਆ ਕਿ ਉਸ ਲਿਫਾਫੇ ਵਿੱਚ ਕੀ ਸੀ। ਉਸਨੇ ਕੰਬਦੇ ਹੱਥਾਂ ਨਾਲ ਲਿਫਾਫਾ ਖੋਲ੍ਹਿਆ। ਅੰਦਰ ਕੁਝ ਨਗਦ ਪੈਸੇ ਸਨ, ਇੰਨੇ ਕਿ ਜਿੰਨੇ ਉਸਨੇ ਪੂਰੀ ਜ਼ਿੰਦਗੀ ਦੇ ਵਿੱਚ ਸ਼ਾਇਦ ਕਦੇ ਇਕੱਠੇ ਨਹੀਂ ਦੇਖੇ। ਪਰ ਉਸ ਦੇ ਨਾਲ ਇੱਕ ਛੋਟੀ ਚਿੱਠੀ ਵੀ ਸੀ, ਇੱਕ ਚਾਬੀ ਅਤੇ ਕੁਝ ਸਰਕਾਰੀ ਕਾਗਜ਼ਾਤ। ਮਨਪ੍ਰੀਤ ਨੇ ਖੱਤ ਪੜ੍ਹਨਾ ਸ਼ੁਰੂ ਕੀਤਾ। ਉਸ ਦੀਆਂ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਚਮਕ ਆਈ, ਫਿਰ ਹੰਝੂ ਵਹਿ ਤੁਰੇ। ਮੇਰੇ ਪਿਆਰੇ ਵੀਰ ਜੀ, ਮੈਨੂੰ ਪਤਾ ਹੈ ਜਦੋਂ ਤੁਸੀਂ ਇਹ ਖੱਤ ਪੜ੍ਹ ਰਹੇ ਹੋ ਸ਼ਾਇਦ ਮੈਂ ਤੁਹਾਡੇ ਤੋਂ ਬਹੁਤ ਦੂਰ ਹੋਵਾਂਗੀ, ਪਰ ਵੀਰ ਜੀ, ਦੂਰ ਸਿਰਫ ਮੇਰਾ ਸਰੀਰ ਗਿਆ ਹੈ, ਮੇਰੀ ਰੂਹ ਤਾਂ ਹਮੇਸ਼ਾ ਤੁਹਾਡੇ ਕੋਲ ਹੈ। ਕੱਲ੍ਹ ਜਦੋਂ ਮੈਂ ਤੁਹਾਨੂੰ ਉਸ ਮੀਂਹ ਦੇ ਵਿੱਚ ਸੜਕ ਕਿਨਾਰੇ ਛੱਲੀਆਂ ਵੇਚਦੇ ਦੇਖਿਆ ਤਾਂ ਮੇਰਾ ਦਿਲ ਬੁਰੀ ਤਰ੍ਹਾਂ ਟੁੱਟ ਗਿਆ। ਮੈਂ ਤੁਹਾਨੂੰ ਪਛਾਣ ਲਿਆ ਸੀ ਵੀਰ ਜੀ, ਤੁਹਾਡੀਆਂ ਅੱਖਾਂ ਦੇ ਵਿੱਚ ਉਹੀ ਪਿਆਰ ਸੀ, ਉਹੀ ਸਾਦਗੀ। ਭਾਵੇਂ ਤੁਸੀਂ ਕਿੰਨਾ ਵੀ ਲੁਕਾਉਣ ਦੀ ਕੋਸ਼ਿਸ਼ ਕਰ ਲਓ, ਮੈਨੂੰ ਮਾਫ ਕਰ ਦੇਣਾ ਵੀਰ ਜੀ, ਮੈਂ ਤੁਹਾਨੂੰ ਉਸ ਦਿਨ ਦੱਸ ਨਹੀਂ ਸਕੀ। ਹਾਂ ਵੀਰ ਜੀ, ਮੈਂ ਸਭ ਜਾਣਦੀ ਸੀ ਕਿ ਤੁਸੀਂ ਮੇਰੇ ਵਿਆਹ ਲਈ ਸਾਡਾ ਪੁਸ਼ਤੈਨੀ ਘਰ ਵੇਚ ਦਿੱਤਾ ਹੈ। ਮੈਂ ਉਸ ਪ੍ਰਾਪਰਟੀ ਡੀਲਰ ਨਾਲ ਤੁਹਾਡੀ ਗੱਲ ਸੁਣ ਲਈ। ਮੈਂ ਤੁਹਾਨੂੰ ਰੋਕਣਾ ਚਾਹੁੰਦੀ ਸੀ, ਪਰ ਮੈਂ ਇਹ ਵੀ ਜਾਣਦੀ ਸੀ ਕਿ ਜੇ ਮੈਂ ਤੁਹਾਨੂੰ ਰੋਕਾਂਗੀ ਤਾਂ ਤੁਸੀਂ ਮੇਰੀ ਖੁਸ਼ੀ ਲਈ ਕਿਸੇ ਹੋਰ ਤਰ੍ਹਾਂ ਨਾਲ ਖੁਦ ਨੂੰ ਤਕਲੀਫ ਦਿਓਗੇ। ਇਸ ਲਈ ਮੈਂ ਉਸ ਦਿਨ ਚੁੱਪ ਰਹੀ, ਪਰ ਮੈਂ ਉਸ ਦਿਨ ਹੀ ਵਾਅਦਾ ਕਰ ਲਿਆ ਕਿ ਮੈਂ ਤੁਹਾਡੀ ਇਸ ਕੁਰਬਾਨੀ ਦਾ ਕਰਜ਼ ਜ਼ਰੂਰ ਚੁਕਾਵਾਂਗੀ। ਪਿਛਲੇ 5 ਸਾਲਾਂ ਦੇ ਵਿੱਚ ਭਾਵੇਂ ਤੁਸੀਂ ਮੈਨੂੰ ਕਦੇ ਵੀ ਆਪਣੇ ਅਸਲੀ ਹਾਲਾਤ ਬਾਰੇ ਨਹੀਂ ਦੱਸਿਆ, ਪਰ ਮੈਂ ਹਮੇਸ਼ਾ ਤੁਹਾਡੇ ਬਾਰੇ ਖਬਰ ਰੱਖਦੀ ਰਹੀ। ਮੇਰੇ ਕੁਝ ਰਿਸ਼ਤੇਦਾਰ ਅਤੇ ਦੋਸਤ ਪੰਜਾਬ ਦੇ ਵਿੱਚ ਸਨ, ਜਿਨ੍ਹਾਂ ਤੋਂ ਮੈਂ ਛੁਪੇ ਤਰੀਕੇ ਨਾਲ ਤੁਹਾਡਾ ਹਾਲ ਚਾਲ ਪੁੱਛਦੀ ਰਹੀ। ਮੈਨੂੰ ਪਤਾ ਸੀ ਕਿ ਤੁਸੀਂ ਕਿੰਨਾ ਸੰਘਰਸ਼ ਕਰ ਰਹੇ ਹੋ, ਲੇਕਿਨ ਜੋ ਮੈਂ ਕੱਲ੍ਹ ਆਪਣੀ ਅੱਖਾਂ ਨਾਲ ਦੇਖਿਆ, ਸ਼ਾਇਦ ਉਸ ਦਾ ਮੈਨੂੰ ਅੰਦਾਜ਼ਾ ਨਹੀਂ ਸੀ। ਵੀਰ ਜੀ, ਤੁਸੀਂ ਮੈਨੂੰ ਮਾਤਾ ਪਿਤਾ ਦੀ ਘਾਟ ਕਦੇ ਮਹਿਸੂਸ ਨਹੀਂ ਹੋਣ ਦਿੱਤੀ ਤੇ ਅੱਜ ਮੇਰੀ ਖੁਸ਼ੀ ਲਈ ਤੁਸੀਂ ਆਪਣੇ ਸਿਰ ਤੋਂ ਛੱਤ ਵੀ ਲਹਾ ਲਈ ਹੈ। ਪਰ ਮੈਂ ਇੰਨੀ ਖੁਦਗਰਜ਼ ਕਿਵੇਂ ਹੋ ਸਕਦੀ ਹਾਂ ਕਿ ਆਪਣੇ ਵੀਰ ਨੂੰ ਸੜਕ ਤੇ ਛੱਡ ਕੇ ਆਪਣੀ ਖੁਦ ਦੀ ਜ਼ਿੰਦਗੀ ਸਵਾਰ ਲਵਾਂ? ਇਸ ਲਈ ਵੀਰ ਜੀ, ਮੈਂ ਅਤੇ ਕਮਲਜੀਤ ਨੇ ਮਿਲ ਕੇ ਫੈਸਲਾ ਕਰਿਆ ਹੈ। ਕਮਲਜੀਤ ਮੇਰੀਆਂ ਭਾਵਨਾਵਾਂ ਦੀ ਬਹੁਤ ਇੱਜ਼ਤ ਕਰਦੇ ਹਨ। ਜਦੋਂ ਮੈਂ ਉਹਨਾਂ ਨੂੰ ਤੁਹਾਡੇ ਬਾਰੇ ਸਭ ਕੁਝ ਦੱਸਿਆ, ਉਹਨਾਂ ਨੇ ਆਪ ਵੀ ਦੇਖਿਆ, ਤਾਂ ਉਹਨਾਂ ਨੇ ਇੱਕ ਪਲ ਹੀ ਨਹੀਂ ਸੋਚਿਆ। ਉਹਨਾਂ ਨੇ ਤੁਹਾਡੇ ਲਈ ਇੱਕ ਨਵਾਂ ਸ਼ਾਨਦਾਰ ਘਰ ਖਰੀਦਿਆ ਹੈ। ਹਾਂ ਵੀਰ ਜੀ, ਇਹ ਸੱਚ ਹੈ। ਇਸ ਲਿਫਾਫੇ ਦੇ ਵਿੱਚ ਉਸ ਘਰ ਦੀ ਚਾਬੀ ਅਤੇ ਕਾਗਜ਼ਾਤ ਹਨ। ਇਹ ਘਰ ਭਾਵੇਂ ਸਾਡੇ ਪੁਰਾਣੇ ਘਰ ਜਿੰਨਾ ਵੱਡਾ ਨਹੀਂ ਹੈ, ਪਰ ਇਹ ਸਾਡਾ ਪਿਆਰ ਹੈ। ਤੁਹਾਡੀ ਕੁਰਬਾਨੀ ਦੇ ਅੱਗੇ ਇੱਕ ਛੋਟਾ ਜਿਹਾ ਨਜ਼ਰਾਨਾ ਹੈ। ਅਸੀਂ ਇਸ ਦੇ ਨਾਮ ਕਰਨ ਲਈ ਵੀ ਬਹੁਤ ਸੋਚਿਆ ਅਤੇ ਫਿਰ ਮਨਪ੍ਰੀਤ ਗੁਰਲੀਨ ਨਿਵਾਸ ਰੱਖਣ ਦਾ ਫੈਸਲਾ ਕੀਤਾ। ਕਿਰਪਾ ਕਰਕੇ ਇਸ ਨੂੰ ਨਾ ਨਾ ਕਿਹੋ, ਨਹੀਂ ਤਾਂ ਤੁਹਾਡੀ ਇਹ ਭੈਣ ਕਦੇ ਖੁਸ਼ ਨਹੀਂ ਰਹਿ ਪਾਵੇਗੀ। ਇਹ ਤੁਹਾਡੇ ਲਈ ਹੈ ਵੀਰ ਜੀ, ਸਿਰਫ ਤੁਹਾਡੇ ਲਈ।
ਇੱਕ ਬੇਨਤੀ ਹੈ, ਹੁਣ ਤੁਸੀਂ ਇਕੱਲੇ ਨਹੀਂ ਹੋ, ਤੁਸੀਂ ਹਮੇਸ਼ਾ ਸਾਡੇ ਨਾਲ ਹੋ। ਆਪਣਾ ਖਿਆਲ ਰੱਖਿਓ, ਅਸੀਂ ਜਲਦੀ ਹੀ ਫੋਨ ਕਰਾਂਗੇ। ਤੁਹਾਡੀ ਛੋਟੀ ਭੈਣ ਗੁਰਲੀਨ। ਖੱਤ ਪੜ੍ਹਦੇ ਪੜ੍ਹਦੇ ਮਨਪ੍ਰੀਤ ਦੀ ਦੁਨੀਆ ਜਿਵੇਂ ਹਿੱਲ ਗਈ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਭਾਵਨਾਵਾਂ ਦਾ ਇੱਕ ਅਜੀਬ ਜਿਹਾ ਸੈਲਾਬ ਵਹਿ ਗਿਆ, ਜਿਸ ਨੂੰ ਉਹ ਰੋਕ ਨਹੀਂ ਪਾ ਰਿਹਾ ਸੀ। ਉਹ ਹੱਸ ਰਿਹਾ ਸੀ, ਰੋ ਵੀ ਰਿਹਾ ਸੀ। ਉਸ ਨੂੰ ਖੁਦ ਸਮਝ ਨਹੀਂ ਆ ਰਿਹਾ ਸੀ ਵੀ ਉਹ ਕੀ ਕਰੇ। ਉਸ ਦੀ ਭੈਣ, ਜਿਸ ਨੂੰ ਉਹ ਇੱਕ ਨਦਾਨ ਜਿਹੀ ਬੱਚੀ ਸਮਝਦਾ ਸੀ, ਉਹ ਇੰਨੀ ਸਮਝਦਾਰ ਅਤੇ ਇੰਨੀ ਵੱਡੀ ਕਦੋਂ ਹੋ ਗਈ, ਉਸ ਨੂੰ ਪਤਾ ਵੀ ਨਹੀਂ ਲੱਗਿਆ। ਉਸਨੇ ਸੋਚਿਆ ਸੀ ਕਿ ਉਹ ਆਪਣੀ ਭੈਣ ਲਈ ਤਿਆਗ ਕਰ ਰਿਹਾ ਹੈ, ਪਰ ਅਸਲ ਦੇ ਵਿੱਚ ਉਸ ਦੀ ਭੈਣ ਨੇ ਉਸ ਦੇ ਪਿਆਰ ਅਤੇ ਸਨਮਾਨ ਦਾ ਇੱਕ ਅਜਿਹਾ ਮਹਿਲ ਖੜ੍ਹਾ ਕਰ ਦਿੱਤਾ ਜਿਸ ਦੀ ਕੋਈ ਕੀਮਤ ਨਹੀਂ ਸੀ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦਾ ਪਿਆਰ ਅਸਲ ਦੇ ਵਿੱਚ ਵਾਪਸ ਆ ਗਿਆ, ਕਈ ਗੁਣਾ ਵੱਧ ਕੇ। ਉਸਨੇ ਜ਼ਮੀਨ ਤੋਂ ਉਹ ਚਾਬੀ ਉਠਾਈ ਅਤੇ ਉਸ ਨੂੰ ਆਪਣੇ ਮੱਥੇ ਨਾਲ ਲਗਾ ਲਿਆ। ਉਸ ਰਾਤ ਮਨਪ੍ਰੀਤ ਕਈ ਘੰਟੇ ਬਸ ਰੋਂਦਾ ਰਿਹਾ, ਪਰ ਇਹ ਹੰਝੂ ਖੁਸ਼ੀ ਅਤੇ ਸਕੂਨ ਦੇ ਸਨ। ਉਸ ਦਾ ਦਿਲ ਹਲਕਾ ਹੋ ਗਿਆ, ਜਿਵੇਂ ਸਿਰ ਤੋਂ ਇੱਕ ਭਾਰੀ ਬੋਝ ਉਤਰ ਗਿਆ ਹੋਵੇ। ਉਹ ਰਾਤ ਭਰ ਸੌਂ ਨਹੀਂ ਸਕਿਆ, ਬਸ ਗੁਰਲੀਨ ਦੇ ਪਿਆਰ ਬਾਰੇ ਸੋਚਦਾ ਰਿਹਾ। ਅਗਲੀ ਸਵੇਰ ਮਨਪ੍ਰੀਤ ਉਸ ਪਤੇ ਤੇ ਪਹੁੰਚਿਆ ਜੋ ਕਾਗਜ਼ਾਤ ਵਿੱਚ ਲਿਖਿਆ ਸੀ। ਲੁਧਿਆਣਾ ਦੇ ਇੱਕ ਸ਼ਾਂਤ ਅਤੇ ਚੰਗੇ ਇਲਾਕੇ ਦੇ ਵਿੱਚ, ਇੱਕ ਨਵੀਂ ਬਣੀ ਕਲੋਨੀ ਦੇ ਵਿੱਚ ਇੱਕ ਵੱਡਾ ਸ਼ਾਨਦਾਰ ਘਰ, ਜਿਸ ਦੇ ਬਾਹਰ ਨਾਮ ਪਲੇਟ ਤੇ ਚੰਗੇ ਅੱਖਰਾਂ ਦੇ ਵਿੱਚ ਲਿਖਿਆ ਸੀ, ਮਨਪ੍ਰੀਤ ਗੁਰਲੀਨ ਨਿਵਾਸ। ਇਹ ਪੜ੍ਹ ਕੇ ਮਨਪ੍ਰੀਤ ਦਾ ਗਲਾ ਫਿਰ ਭਰ ਗਿਆ। ਉਸਨੇ ਚਾਬੀ ਨਾਲ ਦਰਵਾਜ਼ਾ ਖੋਲ੍ਹਿਆ। ਅੰਦਰ ਘਰ ਪੂਰੀ ਤਰ੍ਹਾਂ ਸਜਿਆ ਹੋਇਆ ਸੀ। ਜ਼ਰੂਰਤ ਦਾ ਹਰ ਸਮਾਨ, ਰਸੋਈ ਦੇ ਬਰਤਨਾਂ ਤੋਂ ਲੈ ਕੇ ਬੈੱਡਰੂਮ ਦੇ ਫਰਨੀਚਰ ਤੱਕ ਸਲੀਕੇ ਨਾਲ ਰੱਖਿਆ ਸੀ। ਦੀਵਾਰਾਂ ਤੇ ਉਸ ਦੀ ਅਤੇ ਗੁਰਲੀਨ ਦੀਆਂ ਬਚਪਨ ਦੀਆਂ ਤਸਵੀਰਾਂ ਲੱਗੀਆਂ ਸਨ ਅਤੇ ਨਾਲ ਹੀ ਉਹਨਾਂ ਦੇ ਮਾਤਾ-ਪਿਤਾ ਦੀ ਵੀ ਇੱਕ ਵੱਡੀ ਜਿਹੀ ਤਸਵੀਰ ਸੀ, ਜਿਵੇਂ ਉਹ ਅੱਜ ਵੀ ਉਹਨਾਂ ਦੇ ਨਾਲ ਹਨ। ਮਨਪ੍ਰੀਤ ਨੇ ਤੁਰੰਤ ਗੁਰਲੀਨ ਨੂੰ ਫੋਨ ਕੀਤਾ। ਫੋਨ ਚੁੱਕਦੇ ਹੀ ਗੁਰਲੀਨ ਰੋ ਪਈ, "ਵੀਰ ਜੀ, ਤੁਹਾਨੂੰ ਘਰ ਪਸੰਦ ਆਇਆ? ਤੁਸੀਂ ਠੀਕ ਹੋ ਨਾ? ਮੈਂ ਤੁਹਾਨੂੰ ਦੇਖ ਕੇ ਕਿੰਨਾ ਖੁਸ਼ ਹੋ ਗਈ ਹਾਂ।" ਮਨਪ੍ਰੀਤ ਦੀ ਆਵਾਜ਼ ਨਿਕਲ ਨਹੀਂ ਰਹੀ ਸੀ। "ਪਾਗਲ, ਇਹ ਤੂੰ ਕੀ ਕਰ ਦਿੱਤਾ? ਇੰਨਾ ਵੱਡਾ ਤੋਹਫਾ ਭਲਾ ਕੌਣ ਦਿੰਦਾ ਹੈ? ਤੂੰ ਤਾਂ ਮੈਨੂੰ 5 ਸਾਲਾਂ ਤੋਂ ਕਿਉਂ ਨਹੀਂ ਦੱਸਿਆ?" ਗੁਰਲੀਨ ਨੇ ਸਿਸਕਦੇ ਹੋਏ ਕਿਹਾ, "ਵੀਰ ਜੀ, ਇਹ ਤੋਹਫਾ ਨਹੀਂ ਹੈ, ਇਹ ਤੁਹਾਡਾ ਹੱਕ ਹੈ। ਤੁਸੀਂ ਜੋ ਮੇਰੇ ਲਈ ਕੀਤਾ, ਉਸ ਦੇ ਅੱਗੇ ਤਾਂ ਕੁਝ ਵੀ ਨਹੀਂ ਹੈ। ਮੈਂ ਡਰਦੀ ਸੀ ਕਿ ਜੇਕਰ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ, ਸ਼ਾਇਦ ਤੁਸੀਂ ਮਨਾ ਕਰ ਦੇਣਾ ਸੀ।" ਉਸ ਦਿਨ ਭੈਣ ਭਰਾ ਫੋਨ ਤੇ ਬਹੁਤ ਦੇਰ ਤੱਕ ਰੋਂਦੇ ਰਹੇ। ਅਚਾਨਕ ਹੀ ਥੋੜ੍ਹੀ ਦੇਰ ਬਾਅਦ ਗੁਰਲੀਨ ਆਪਣੇ ਘਰ ਵਾਲੇ ਦੇ ਨਾਲ ਉਸ ਜਗ੍ਹਾ ਤੇ ਆ ਗਈ, ਜਿਵੇਂ ਕਿ ਆਪਣੇ ਭਰਾ ਮਨਪ੍ਰੀਤ ਨੂੰ ਸਰਪ੍ਰਾਈਜ਼ ਦੇਣਾ ਚਾਹੁੰਦੀ ਹੋਵੇ। ਉੱਥੇ ਆ ਕੇ ਦੁਬਾਰਾ ਦੋਵੇਂ ਜਣੇ ਮਿਲੇ। ਕਈ ਸਾਲਾਂ ਤੋਂ ਬਾਅਦ ਵਿਛੜੇ ਭੈਣ ਭਰਾ ਇੱਕ ਦੂਜੇ ਨਾਲ ਮਿਲੇ। ਭਾਵੇਂ ਫੋਨ ਤੇ ਰੋਜ਼ ਹੀ ਗੱਲਾਂ ਹੁੰਦੀਆਂ ਸਨ, ਲੇਕਿਨ ਫਿਰ ਵੀ ਉਹ ਪਲ ਜਦੋਂ ਆਹਮਣੇ ਸਾਹਮਣੇ ਗਲੇ ਲੱਗ ਕੇ ਇੱਕ ਦੂਜੇ ਨਾਲ ਪਿਆਰ ਸਾਂਝਾ ਕਰਦੇ ਹਨ, ਬਚਪਨ ਦੀਆਂ ਯਾਦਾਂ ਸਾਂਝੀਆਂ ਕਰਦੇ ਹਨ, ਭੈਣ ਭਰਾ ਦਾ ਉਹ ਪਿਆਰ ਜੋ ਕਿ ਕਿੰਨੇ ਸਾਲਾਂ ਤੋਂ ਸ਼ਾਇਦ ਇਸ ਪਲ ਦੀ ਉਡੀਕ ਕਰ ਰਿਹਾ ਸੀ, ਅੱਜ ਪੂਰਾ ਹੋ ਚੁੱਕਿਆ ਹੈ। ਦੋਵੇਂ ਭੈਣ ਭਰਾ ਇਕੱਠੇ ਬੈਠ ਕੇ ਕਈ ਘੰਟਿਆਂ ਤੱਕ ਗੱਲਾਂ ਕਰਦੇ ਹਨ ਅਤੇ ਉੱਥੇ ਹੀ ਸਾਰੇ ਦੁੱਖ ਸੁੱਖ ਸਾਂਝੇ ਕਰਦੇ ਹਨ। ਭੈਣ ਆਪਣੇ ਭਰਾ ਦੇ ਲਈ ਬਹੁਤ ਕੁਝ ਕਰਕੇ ਜਾਂਦੀ ਹੈ। Canada ਤੋਂ ਜੋ ਉਸਨੇ 5 ਸਾਲਾਂ ਦੇ ਵਿੱਚ ਕਮਾਏ ਸਨ ਅਤੇ ਜੋ ਉਸਦੇ ਘਰ ਵਾਲੇ ਨੇ ਜੋੜੇ ਸਨ, ਉਸ ਦੇ ਵਿੱਚੋਂ ਇੱਕ ਵੱਡਾ ਹਿੱਸਾ ਮਨਪ੍ਰੀਤ ਨੂੰ ਇੱਕ ਚੰਗਾ ਕੰਮ ਸ਼ੁਰੂ ਕਰਨ ਦੇ ਲਈ ਦਿੱਤਾ ਜਾਂਦਾ ਹੈ। ਉਸ ਨੂੰ ਸਲਾਹ ਵੀ ਦਿੱਤੀ ਜਾਂਦੀ ਹੈ ਵੀ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਸਾਡੇ ਨਾਲ Canada ਵੀ ਆ ਸਕਦੇ ਹੋ, ਲੇਕਿਨ ਮਨਪ੍ਰੀਤ ਇੱਥੇ ਪੰਜਾਬ ਦੇ ਵਿੱਚ ਰਹਿਣਾ ਪਸੰਦ ਕਰਦਾ ਹੈ। ਉਸ ਨੂੰ ਆਪਣੀ ਧਰਤੀ ਨਾਲ ਪਿਆਰ ਹੈ। ਉਹ ਇੱਥੇ ਹੀ ਉਸ ਪੈਸੇ ਦੇ ਨਾਲ ਇੱਕ ਚੰਗਾ ਕੰਮ ਸ਼ੁਰੂ ਕਰਨਾ ਚਾਹੁੰਦਾ ਹੈ। ਇਸ ਵਾਰ ਸ਼ਾਇਦ ਰੱਬ ਵੀ ਉਸ ਦੀ ਸੁਣਦਾ ਹੈ। ਇਸ ਵਾਰ ਉਹ ਵੀ ਚੰਗੀ ਤਰ੍ਹਾਂ ਆਪਣਾ ਪੈਸਾ ਇੱਕ ਚੰਗੀ ਵੱਡੀ ਕੱਪੜਿਆਂ ਵਾਲੀ ਦੁਕਾਨ ਤੇ ਲਗਾਉਂਦਾ ਹੈ। ਸ਼ਾਇਦ ਇਹ ਉਸ ਦਾ ਸੁਪਨਾ ਸੀ ਜੋ ਕਿ ਅੱਜ ਪੂਰੀ ਤਰ੍ਹਾਂ ਸਾਕਾਰ ਹੋ ਚੁੱਕਿਆ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਕੀ ਕਹਿਣਾ ਚਾਹੋਗੇ ਤੁਸੀਂ ਇਸ ਭੈਣ ਭਰਾ ਦੇ ਪਿਆਰ ਬਾਰੇ? ਇਹ ਵੀ ਦੱਸਣਾ, ਤੁਹਾਨੂੰ ਕੀ ਲੱਗਦਾ ਹੈ, ਜੋ ਗੁਰਲੀਨ ਨੇ ਕੀਤਾ ਸਹੀ ਸੀ ਜਾਂ ਨਹੀਂ? ਤੁਹਾਡੀ ਨਜ਼ਰਾਂ ਦੇ ਵਿੱਚ ਗੁਰਲੀਨ ਨੂੰ ਹੋਰ ਕੀ ਕਰਨਾ ਚਾਹੀਦਾ ਸੀ? ਕਿ ਇਹਨਾਂ 5 ਸਾਲ ਦਾ ਇੰਤਜ਼ਾਰ ਜੋ ਕਿ ਮਨਪ੍ਰੀਤ ਨੇ ਚੁੱਪ ਚਪੀਤੇ ਕੀਤਾ, ਉਹ ਸਹੀ ਸੀ ਜਾਂ ਆਪਣੀ ਭੈਣ ਤੋਂ ਪਹਿਲਾਂ ਹੀ ਬਿਨਾਂ ਸ਼ਰਮਾਏ ਕੁਝ ਮੰਗ ਲੈਣਾ ਚਾਹੀਦਾ ਸੀ? ਸ਼ਾਇਦ ਉਸ ਸਮੇਂ ਹੀ ਉਸ ਦੇ ਦੁੱਖ ਦੂਰ ਹੋ ਜਾਂਦੇ। ਤੁਹਾਨੂੰ ਕੀ ਲੱਗਦਾ ਹੈ, ਉਸਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ? ਦੱਸੋ ਜੀ ਕਮੈਂਟ ਦੇ ਵਿੱਚ। ਹਾਂਜੀ, ਜੇਕਰ video ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ WhatsApp ਦੇ ਉੱਪਰ ਇਸ ਨੂੰ ਸਟੇਟਸ ਵੀ ਲਗਾ ਸਕਦੇ ਹੋ। ਹਾਂਜੀ, ਦਿਓ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ, ਦਿਓ ਸਾਨੂੰ ਇਜਾਜ਼ਤ, ਧੰਨਵਾਦ।